ਘਰਾਂ ਦੇ ਵਿੱਚ ਵੱਡੇ ਵੱਡੇ ਥੰਮ੍ਹ ਹੁੰਦੇ ਆ, ਉਹਨਾਂ ਨਾਲ ਥੰਮ੍ਹਾਂ ਨਾਲ ਜੁੜ ਕੇ ਖੜ੍ਹੇ ਹੋ ਜਾਓਗੇ ਤਾਂ ਉਹ ਥੰਮ੍ਹਾਂ ਦੇ ਉੱਤੇ ਸਭ ਤੋਂ ਸੇਫਟੀ ਸ਼ੁਰੂ ਹੁੰਦੀ ਹੈ।
ਜੀ
ਹਾਂ, ਇੱਥੇ ਸੇਫ ਹੈ, ਉੱਪਰ ਡਬਲ ਹੈ ਸੇਫਟੀ, ਇੱਦਾਂ ਖੜ੍ਹੇ ਹੋ ਜਾਓ, ਬਚਾਅ ਹੈ।
ਠੀਕ ਹੈ
ਉੱਪਰੋਂ ਦੇਖੋ, ਸੇਫਟੀ ਤਾਂ ਦੇਖੋ ਨਾ, ਉਹ ਸੇਫਟੀ ਸਭ ਤੋਂ ਇੰਪੋਰਟੈਂਟ ਹੈ, ਕਿੱਥੇ ਸੇਫ ਹੈ ਇਹ ਤੁਸੀਂ ਆਪ ਜਾਣਦੇ ਸਮਝ ਸਕਦੇ ਹੋ।
ਜੀ।
ਅਤੇ ਅਗਰ ਡਿੱਗੂਗਾ ਵੀ ਤਾਂ ਉੱਪਰ ਆਏਗਾ ਸਾਰਾ ਕੁਛ ਹੈ, ਤਾਂ ਦਰਵਾ ਅਲਮਾਰੀ ਬੰਦ ਕਰ ਲਓ। ਇੱਕ ਤਾਂ ਕੈਮੋਫਲੇਜ ਹੈਗਾ, ਇਹਦੀ ਸੇਫਟੀ ਹੈਗੀ ਆ, ਅਗਰ ਲੱਗੇਗਾ ਉੱਪਰ ਡਿੱਗੇਗਾ ਤੁਹਾਡੇ ਨਾਲ ਨਹੀਂ ਆਏਗਾ, ਬਚਾਅ ਹੈ ਤੁਹਾਡਾ। ਇਸੇ ਤਰ੍ਹਾਂ ਉਹ ਦਰਖਤ ਹੈ, ਕਿਹੜੇ ਵੇਲੇ ਕਿੱਥੇ ਕਿਹਨੇ ਬੰਬ ਸੁੱਟ ਜਾਣਾ। ਕਈ ਵਾਰ ਜੋ ਇੱਦਾਂ ਹੁੰਦਾ ਹੈ, ਉਹਨਾਂ ਦੇ ਭਾਰ ਹਵਾਈ ਜਹਾਜ਼ਾਂ ਦੇ ਉੱਤੇ ਇਹੋ ਜਿਹਾ ਹੋ ਜਾਂਦਾ ਕਿ ਉਹਨਾਂ ਨੂੰ ਆਪਣੇ ਬਚਾਅ ਲਈ ਖਾਲੀ ਕਰਨਾ ਪੈਂਦਾ, ਕਿਤੇ ਵੀ ਬੰਬ ਸੁੱਟ ਜਾਂਦੇ ਆ। ਰੇਲਵੇ ਜੰਕਸ਼ਨ, ਬੱਸ ਸਟਾਪਸ ਜਾਂ ਹੋਰ ਕੋਈ ਇਹੋ ਜਿਹਾ ਸਾਧਨ ਜਿੱਥੇ ਆਮ ਆਵਾਜਾਈ ਦਾ ਸਾਧਨ ਰੁਕਾਵਟ ਹੋਵੇ, ਦਰਿਆਵਾਂ ਦੇ ਉੱਤੇ ਪੁਲ ਹੈ, ਰੇਲਵੇ ਉੱਤੇ ਪੁਲ ਹੈ, ਇਹਨਾਂ ਉੱਤੇ ਬੰਬ ਉਹ ਜ਼ਰੂਰ ਸਿੱਟਦੇ ਨੇ। ਕਿ ਜੋ ਸਾਡੇ ਪੁਲ ਨੇ, ਬਹੁਤ ਵੱਡੇ ਵੱਡੇ ਪੁਲ ਨੇ, ਜਿਵੇਂ ਜਗਰਾਉਂ ਵਾਲਾ ਪੁਲ ਹੋਇਆ, ਜੀ ਟੀ ਰੋਡ ਵਾਲਾ ਪੁਲ ਹੈ, ਤਾਂ ਹੋਰ ਪੁਲ ਨੇ, ਇਹਨਾਂ ਦੇ ਜਿਹੜੇ ਥੰਮ੍ਹ ਨੇ ਨਾ, ਇਹਨਾਂ ਦੇ ਨਾਲ ਲੱਗ ਕੇ ਖੜ੍ਹੇ ਹੋ ਜਾਣ, ਇੱਥੇ ਤਕਰੀਬਨ ਪੰਜ ਦਸ ਹਜ਼ਾਰ ਤੱਕ ਬੰਦੇ ਜੋ ਹੈ ਆਪਣਾ ਆਪ ਬਚਾਅ ਕਰ ਸਕਦੇ ਨੇ। ਜਿੱਥੇ ਵੀ ਜੇ ਖਤਰਾ ਵੀ ਹੋਵੇ ਤਾਂ ਇਹਨਾਂ ਦਾ ਬੰਕਰਾਂ ਦੇ ਰੂਪ ਤੋਂ ਵੀ ਚੰਗਾ ਇਸਤੇਮਾਲ ਕੀਤਾ ਜਾ ਸਕਦਾ ਹੈ। ਇਹਦੇ ਬੰਕਰ ਤਾਂ ਤਿਆਰ ਹੋਣੇ ਚਾਹੀਦੇ ਆ, ਐਲੀ ਜਾਗਣਗੇ, ਲੇਕਿਨ ਹੁਣ ਟਾਈਮ ਜੋ ਹੈ ਬੰਕਰ ਬਣਾਉਣ ਲਈ ਬੜਾ ਘੱਟ ਹੈ, ਬਣਾਉਣਾ ਚਾਹੀਦਾ ਹੈ। ਇਹ ਤਾਂ ਬਹੁਤ ਜ਼ਰੂਰੀਅਤ ਹੈ ਕਿ ਖਾਸ ਕਰਕੇ ਜਿਹੜੇ ਜਿਹੜੇ ਮੁਹੱਲੇ ਦੇ ਵਿੱਚ, ਜਿਹੜੇ ਹਲਕੇ ਦੇ ਵਿੱਚ ਥੋੜ੍ਹਾ ਖਤਰਾ ਹੈ, ਇਕੱਠੇ ਵੱਡੇ ਬੰਕਰ ਬਣਾ ਲਓ, ਜਿੱਥੇ ਸਾਰੇ ਅੰਡਰਗਰਾਊਂਡ ਬੰਕਰ ਬਣਾ ਲਓ, ਜਿੱਥੇ ਸਾਰੇ ਚਲੇ ਜਾਣ। ਇਹਨਾਂ ਨੇ ਜੋ ਯੂਕਰੇਨ ਹੈ, ਰੋਜ਼ ਉਹਨਾਂ 'ਤੇ ਫਾਇਰਿੰਗ ਹੁੰਦੀ ਹੈ, ਉਹਨਾਂ ਨੇ ਕੀ ਕੀਤਾ, ਜਿਹੜੀ ਰੇਲਵੇ ਲਾਈਨ ਹੈ ਨਾ, ਉਹ ਅੰਡਰਗਰਾਊਂਡ ਹੈ ਉਹਨਾਂ ਦੀ ਰੇਲਵੇ ਲਾਈਨ, ਇੱਕਦਮ ਸਾਰੇ ਉੱਥੇ ਚਲੇ ਜਾਂਦੇ ਨੇ, ਤਾਂ ਕਿ ਉੱਥੇ ਉਹ ਖਤਰਾ ਬੜਾ ਘੱਟ ਹੈ, ਤਾਂ ਹੀ ਉਹਨਾਂ ਦੇ ਬੰਦੇ ਵੀ ਘੱਟ ਮਰਦੇ ਨੇ।
ਹੁਣ ਹਾਲਾਤ ਜਿੱਦਾਂ ਦੇ ਬਣੇ, ਲੱਗਦਾ ਹੈ ਕਿ ਜੰਗ ਜਿਹੜੀ ਹੈ ਹੋ ਸਕਦੀ ਹੈ ਵੀ ਕਿਸੇ ਤਰੀਕੇ ਦੇ
ਦਸ ਪਰਸੈਂਟ ਨੱਬੇ ਪਰਸੈਂਟ ਨਹੀਂ ਲੱਗਦਾ ਮੈਨੂੰ।
ਮਾਹੌਲ ਤਾਂ ਕਹਿੰਦੇ ਵੀ ਬਹੁਤ ਜ਼ਿਆਦਾ ਬਣਿਆ ਹੋਇਆ ਇਦਾਂ ਦਾ ਵੀ।
ਲੜਨ ਵਾਲਾ ਵੀ ਤਾਂ ਚਾਹੀਦਾ ਨਾ, ਦਮ ਹੈ ਨਹੀਂ, ਦਮ ਕਿੱਥੋਂ ਲਿਆਊ? ਦਮ ਹੁੰਦਾ ਅਮਨੀਸ਼ਨ ਦਾ। ਪੰਜ ਦਿਨ ਦਾ ਅਮਨੀਸ਼ਨ ਹੋਵੇ, ਚਾਰ ਦਿਨ ਦਾ ਪੈਟਰੋਲ ਹੋਵੇ, ਤਾਂ ਵੀਹ ਦਿਨ ਦੀ ਲੜਾਈ ਲੜ ਲਓਗੇ। ਇਹ ਜੇ ਚਾਰੇ ਪਾਸੇ ਜੋ ਦੁਸ਼ਮਣੀ ਲੈ ਰੱਖੀ ਹੈ, ਪਹਿਲਾਂ ਸੋਚਿਆ ਸੀ ਵੀ ਚੀਨ ਹੈ ਸ਼ਾਇਦ ਮਦਦ ਕਰੇ ਇਹਨਾਂ ਦੀ, ਚੀਨ ਫੌਜਾਂ ਲੈ ਵੀ ਆਇਆ ਸੀ, ਘੁਮਾਈਆਂ ਵੀ ਸੀ, ਲੇਕਿਨ ਹੁਣ ਜਦ ਸਾਡੇ ਸਿਕਿਉਰਿਟੀ ਐਡਵਾਈਜ਼ਰ ਜੋ ਹੈ ਡੋਭਾਲ ਸਾਹਿਬ, ਉਹਨਾਂ ਨੇ ਗੱਲ ਕੀਤੀ ਆ, ਉਹ ਕਹਿੰਦੇ don't worry, ਅਸੀਂ ਤੁਹਾਡੇ ਨਾਲ ਆ, ਫਿਰ ਕਹਿੰਦੇ ਤੁਹਾਡੀ ਸ਼ਾਂਤੀ ਕਰਵਾਵਾਂਗੇ। ਸ਼ਾਂਤੀ ਦਿੱਤੀ ਹੁਣ। ਹੋਰ ਕੀ, ਮੈਂ ਐਗਜ਼ੈਕਟ ਮੈਸੇਜ ਮੈਂ ਪੜ੍ਹਿਆ, ਉਹ ਜੋ ਪੋਜ਼ੀਟਿਵ ਮੈਸੇਜ ਆ, ਉਹਨੇ ਵੀ ਕਿਹਾ, ਟਰੰਪ ਨੇ ਵੀ ਕਿਹਾ, ਰਸ਼ੀਆ ਨੇ ਵੀ ਕਿਹਾ, ਸਾਰੇ। ਔਰ ਇਹਨੇ ਦੇਖ ਲੈਣਾ ਚਾਹੀਦਾ ਕਿੱਥੇ ਅਸੀਂ ਜਿਹੜੇ ਚੌਥੇ ਨੰਬਰ 'ਤੇ ਦੁਨੀਆ ਦੇ ਇਕੋਨਮੀ, ਕਿੱਥੇ ਉਹ ਇੱਕ ਸੌ ਚਾਰ ਤੇ ਇੱਕ ਸੌ ਪੰਜ ਨੰਬਰ ਦੇ ਉੱਤੇ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਦੀਪ ਸਿੰਘ ਲੰਮੇ, Mitti ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਵੇਂ ਕਿ ਹੁਣ ਹਾਲਾਤ ਬਣੇ ਹੋਏ ਨੇ, ਭਾਰਤ ਅਤੇ ਪਾਕਿਸਤਾਨ ਦੇ ਐਲ ਓ ਸੀ ਤੇ ਲਗਾਤਾਰ ਗੋਲੀਬਾਰੀ ਜਿਹੜੀ ਹੈ ਉਹ ਚੱਲ ਰਹੀ ਹੈ ਔਰ ਤਣਾਅਪੂਰਨ ਸਥਿਤੀ ਜਿਹੜੀ ਬਣੀ ਹੋਈ ਹੈ। ਇਸ ਦੇ ਮੱਦੇਨਜ਼ਰ ਗੁਰਦਾਸਪੁਰ ਦੇ ਵਿੱਚ ਵੀ ਰਾਤ ਨੌਂ ਵਜੇ ਤੋਂ ਬਾਅਦ ਪੂਰਨ ਲੌਕ ਜਿਹੜਾ ਬਲੈਕ ਆਊਟ ਹੈ ਜਿਹੜਾ ਉਹ ਐਲਾਨ ਕਰ ਦਿੱਤਾ ਗਿਆ ਹੈ ਅਤੇ ਇੰਸਟਰਕਸ਼ਨ ਜਿਹੜੀਆਂ ਨੇ ਉੱਥੇ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਨੇ ਕਿ ਗੁਰਦਾਸਪੁਰ ਦੇ ਵਿੱਚ ਨੌਂ ਵਜੇ ਤੋਂ ਬਾਅਦ ਪੂਰਨ ਤੌਰ ਤੇ ਬਲੈਕ ਆਊਟ ਜਿਹੜਾ ਹੋਵੇਗਾ ਤੇ ਕੋਈ ਵੀ ਆਪਣੀ ਘਰ ਦੀ ਬੱਤੀ ਹੈ ਜਿਹੜੀ ਉਹ ਨਹੀਂ ਜਗਾ ਸਕਦਾ। ਹੁਣ ਇਸ ਦੇ ਨਾਲ ਨਾਲ ਇਸ ਮਾਹੌਲ ਦੇ ਦੌਰਾਨ ਕਿਸ ਤਰੀਕੇ ਦੇ ਨਾਲ ਤੁਸੀਂ ਆਪਣੇ ਆਪ ਨੂੰ ਬਚਾ ਸਕਦੇ ਹੋ ਅਗਰ ਜੰਗ ਲੱਗਦੀ ਹੈ, ਅਗਰ ਭਾਰਤ ਪਾਕਿਸਤਾਨ ਦੇ ਵਿੱਚ ਤਣਾਅਪੂਰਨ ਸਥਿਤੀ ਜਿਹੜੀ ਆ ਹੋਰ ਰੂਪ ਅਖਤਿਆਰ ਕਰਦੀ ਹੈ, ਤਾਂ ਉਸ ਤੋਂ ਬਾਅਦ ਆਪਣਾ ਰੱਖ ਰਖਾਅ ਕਿਵੇਂ ਕਰ ਸਕਦੇ, ਤੇ ਇਸ ਬਾਰੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਵੇਲੇ ਕਰਨਲ ਡੀ ਐਸ ਗਰੇਵਾਲ ਜੀ ਮੌਜੂਦ ਨੇ, ਜਿਨ੍ਹਾਂ ਨੇ ਆਪਣਾ ਬਖੂਬੀ ਜਿਹੜਾ ਫੌਜ ਦੇ ਵਿੱਚ ਜੌਬ ਵੀ ਕੀਤੀ ਤੇ ਇਸ ਦੇ ਨਾਲ ਨਾਲ ਜੰਗਾਂ ਵੀ ਲੜੀਆਂ ਨੇ, ਤਾਂ ਦੱਸਿਆ ਜਾਊਗਾ ਵੀ ਕਿਸ ਤਰੀਕੇ ਨਾਲ ਆਪਣਾ ਬਚਾਅ ਜਿਹੜਾ ਕਰ ਸਕਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਹਾਂਜੀ
ਸਰ, ਜਿਸ ਤਰੀਕੇ ਦੇ ਨਾਲ ਹੁਣ ਸਥਿਤੀ ਬਣੀ ਹੋਈ ਹੈ, ਭਾਰਤ ਅਤੇ ਪਾਕਿਸਤਾਨ ਆਪਸ ਦੇ ਵਿੱਚ ਐਲ ਓ ਸੀ ਤੇ ਲਗਾਤਾਰ ਗੋਲੀਬਾਰੀ ਚੱਲਦੀ ਪਈ ਹੈ। ਦੂਸਰੇ ਪਾਸੇ ਪਾਕਿਸਤਾਨ ਇਹ ਕਹਿੰਦਾ ਪਿਆ ਕਿ ਮੈਂ ਮੂੰਹ ਤੋੜ ਜਵਾਬ ਜਿਹੜਾ ਦੇਵੇਂਗਾ ਦੇਵਾਂਗੇ, ਲੇਕਿਨ ਉਸ ਤੋਂ ਬਾਅਦ ਭਾਰਤ ਦੇ ਵੱਲੋਂ ਲਗਾਤਾਰ ਇੰਸਟਰਕਸ਼ਨ ਜਿਹੜੀ ਦਿੱਤੀਆਂ ਜਾ ਰਹੀਆਂ ਨੇ ਨਾਗਰਿਕਾਂ ਨੂੰ ਕਿ ਤੁਸੀਂ ਬਾਰਡਰ ਏਰੀਆਜ਼ ਨੇ ਜਿਹੜੇ ਉਹਨਾਂ ਦੇ ਵਿੱਚ ਬਲੈਕ ਆਊਟ ਪੂਰਨ ਤੌਰ 'ਤੇ ਰੱਖਿਆ ਜਾਵੇ, ਤਾਂ ਇਹ ਮੰਨਿਆ ਜਾ ਸਕਦਾ ਕਿ ਜੰਗ ਲੱਗ ਸਕਦੀ ਹੈ, ਚਾਂਸਸ ਹੈਗੇ ਨੇ?
ਦੇਖੋ, ਕੋਈ ਵੀ ਅਵੇਅਰਨੈਸ, ਜਾਣਕਾਰੀ ਔਰ ਰਿਹਰਸਲ ਖੂਨ ਡੁੱਗਣ ਡਿੱਗਣੋਂ ਬਚਾਉਂਦੀ ਹੈ, ਤੁਪਕੇ ਬਚਾਉਂਦੀ ਹੈ। ਜੇ ਅਸੀਂ ਆਪਣੇ ਆਪ ਨੂੰ ਪਹਿਲਾਂ ਹੀ ਤਿਆਰ ਕਰ ਲਿਆ ਕਿ ਅਗਰ ਇੱਥੇ ਜੰਗ ਲੱਗਦੀ ਹੈ ਤਾਂ ਅਸੀਂ ਕੀ ਬਚਾਅ ਕਰਨਾ ਹੈ, ਤਾਂ ਅਸੀਂ ਬਹੁਤ ਜ਼ਿੰਦਗੀਆਂ ਬਚਾ ਸਕਦੇ ਹਾਂ। ਇਹ ਸਾਰਿਆਂ ਨੂੰ, ਹਰ ਇੱਕ ਮਤਲਬ ਪਿੱਛੇ ਵਾਲਿਆਂ ਨੂੰ, ਜਿੰਨੇ ਵੀ ਨੇ ਪਿੱਛੇ, ਉਹਨਾਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਜੋ ਸਰਕਾਰ ਰਿਹਰਸਲਾਂ ਕਰਵਾ ਲੈਂਦੀ ਹੈ ਉਹਨੂੰ ਸੀਰੀਅਸਲੀ ਕਰਨ, ਕਿਉਂ ਉਹਦੇ ਬਿਨਾਂ ਜੋ ਅਸੀਂ ਆਪਣੇ ਆਪ ਨੂੰ ਪੂਰੀ ਤਰ੍ਹਾਂ ਸੁਰੱਖਿਅਤ ਨਹੀਂ ਸਮਝ ਸਕਦੇ। ਕਿਉਂ ਕੋਈ ਪਤਾ ਨਹੀਂ ਹੁੰਦਾ ਕਿਉਂਕਿ ਕਿਹੜੇ ਵੇਲੇ ਕਿੱਥੇ ਕਿਹਨੇ ਬੰਬ ਸੁੱਟ ਜਾਣਾ। ਕਈ ਵਾਰ ਜੋ ਇੱਦਾਂ ਹੁੰਦਾ ਹੈ, ਉਹਨਾਂ ਦੇ ਭਾਰ ਹਵਾਈ ਜਹਾਜ਼ਾਂ ਦੇ ਉੱਤੇ ਇਹੋ ਜਿਹਾ ਹੋ ਜਾਂਦਾ ਕਿ ਉਹਨਾਂ ਨੂੰ ਆਪਣੇ ਬਚਾਅ ਲਈ ਖਾਲੀ ਕਰਨਾ ਪੈਂਦਾ, ਕਿਤੇ ਵੀ ਬੰਬ ਸੁੱਟ ਜਾਂਦੇ ਆ। ਬਟ ਆਮ ਤੌਰ ਦੇ ਉੱਤੇ ਜਿਹੜੇ ਪਾਕਿਸਤਾਨੀ ਜੋ ਸੋਰੀ ਕਿਸੇ ਵੀ ਦੁਸ਼ਮਣ ਦਾ ਆਉਂਦਾ, ਉਹਨਾਂ ਦੇ ਜਹਾਜ਼ ਜਿਹੜੇ ਹੈਗੇ ਆ ਉਹ ਟਾਰਗੇਟ ਉਹ ਲੈ ਕੇ ਚੱਲਦੇ ਆ ਜੋ ਦੁਸ਼ਮਣ ਦੇ ਅਮਨੀਸ਼ਨ ਡੰਪ ਜਾਂ ਫੌਜੀ ਟਿਕਾਣੇ ਜਾਂ ਹੈੱਡਕੁਆਟਰ ਜਾਂ ਕਮਿਊਨੀਕੇਸ਼ਨ ਸੈਂਟਰ ਜਾਂ ਈਵਨ ਸਿਵਲ ਦੇ ਵੀ headquarter, office, railway junction, bus stops ਜਾਂ ਹੋਰ ਕੋਈ ਇਹੋ ਜਿਹਾ ਸਾਧਨ ਜਿੱਥੇ ਆਮ ਆਵਾਜਾਈ ਦਾ ਸਾਧਨ ਰੁਕਾਵਟ ਹੋਵੇ, ਜਾਂ ਵੱਡੇ ਪੁਲਾਂ ਦੇ ਵਿੱਚ ਦਰਿਆਵਾਂ ਦੇ ਉੱਤੇ ਪੁਲ ਹੈ, ਰੇਲਵੇ ਉੱਤੇ ਪੁਲ ਹੈ, ਇਹਨਾਂ ਉੱਤੇ ਬੰ'ਬ ਉਹ ਜ਼ਰੂਰ ਸਿੱਟਦੇ ਨੇ ਔਰ ਇਹਨਾਂ ਦੇ ਟਾਰਗੇਟ ਬਣਾਏ ਹੁੰਦੇ ਨੇ। ਔਰ ਇਹਨਾਂ ਦੀ ਸੁਰੱਖਿਆ ਦਾ ਸਾਧਨ ਜੋ ਹੈ, ਖਾਸ ਕਰਕੇ ਜਿਵੇਂ ਮਨੀਸ਼ਨ ਡੰਪ ਹੈ, ਉਹਨਾਂ ਨੂੰ ਕੈਮੋਫਲੇਜ ਕੀਤਾ ਜਾਂਦਾ ਹੈ। ਕੈਮੋਫਲੇਜ ਦਾ ਮਤਲਬ ਹੈ ਉਹਨਾਂ ਨੂੰ ਇਸ ਤਰ੍ਹਾਂ ਢੱਕਣਾ ਕਿ ਪਤਾ ਹੀ ਨਾ ਲੱਗੇ ਕਿ ਇਹ ਟਾਰਗੇਟ ਹੈ ਇੱਥੇ ਕਿ ਨਹੀਂ ਹੈ। ਕੈਮੋਫਲੇਜ ਕਰਨ ਦੇ ਸਾਧਨ ਹੈ ਜਿਵੇਂ ਆਮ ਗੱਡੀਆਂ ਜਿਵੇਂ ਖੜ੍ਹੀਆਂ ਨੇ, ਇਹਨਾਂ ਦੇ ਉੱਤੇ ਜਾਲੇ ਪਾਏ ਜਾਂਦੇ ਨੇ ਡੰਡੇ ਲਾ ਕੇ ਪਿੱਛੇ ਤੱਕ, ਉਹਨਾਂ ਦਾ ਪੱਧਰ ਜੋ ਸਤ੍ਹਾ ਤੋੜ ਦਿੱਤੀ ਜਾਂਦੀ ਹੈ ਕਿ ਗੱਡੀ ਨਾ ਲੱਗੇ। ਇਸੇ ਤਰ੍ਹਾਂ ਹੀ ਘਰ ਵੀ ਜਿਹੜੇ ਹੈਗੇ ਆ ਅਮਨੀਸ਼ਨ ਹੈ, ਉਹਨਾਂ ਦੀ ਵੀ ਸ਼ਕਲ ਬਦਲੀ ਜਾਂਦੀ ਹੈ ਕਿ ਉਹਨਾਂ ਦੇ ਉੱਤੇ ਪੱਤਿਆਂ ਦੇ ਨਾਲ ਔਰ ਦਰਖਤਾਂ ਦੇ ਨਾਲ ਉੱਤੇ ਦ- ਦਰਖਤਾਂ ਦੀਆਂ ਵੱਡੀਆਂ ਵੱਡੀਆਂ ਟਾਹਣੀਆਂ ਲਾਤੀਆਂ ਜਾਂ ਉੱਪਰ ਜਾਲੇ ਪਾਏ ਜਾਂਦੇ ਨੇ, ਉਹਨਾਂ ਦੀਆਂ ਵੀ ਸਤ੍ਹਾ ਤੋੜ ਦਿੱਤੀਆਂ ਜਾਂਦੀਆਂ ਨੇ। ਇਸੇ ਤਰ੍ਹਾਂ ਹੀ ਜੋ ਆਮ ਲੋਕ ਜੋ ਹੈ ਬਚਾਅ ਲਈ ਖਾਈਆਂ ਬਣਾਉਂਦੇ ਨੇ। ਲੁਧਿਆਣੇ ਦੇ ਵਿੱਚ ਮੈਂ ਤਾਂ ਕਿਤੇ ਦੇਖੀ ਨਹੀਂ ਕੋਈ ਇਹੋ ਜਿਹੀ ਖੱਡਾ ਬਣਾਇਆ ਹੋਇਆ ਜਿੱਥੇ ਕੋਈ ਛੁਪ ਛੁਪ ਸਕੇ। ਸੋ ਇੱਥੇ ਤਾਂ ਮੈਂ ਇੱਕੋ ਹੀ ਸਾਧਨ ਦੇਖਦਾ ਹਾਂ ਕਿ ਜੋ ਸਾਡੇ ਪੁਲ ਨੇ, ਬਹੁਤ ਵੱਡੇ ਵੱਡੇ ਪੁਲ ਨੇ, ਜਿਵੇਂ ਜਗਰਾਉਂ ਵਾਲਾ ਪੁਲ ਹੋਇਆ, ਜਿਹੜਾ ਇੱਧਰਲਾ ਦੂਜੇ ਪੁਲ ਜੀ ਟੀ ਰੋਡ ਵਾਲਾ ਪੁਲ ਹੈ, ਤਾਂ ਹੋਰ ਪੁਲ ਨੇ, ਇਹਨਾਂ ਦੇ ਜਿਹੜੇ ਥੰਮ੍ਹ ਨੇ ਨਾ, ਇਹਨਾਂ ਦੇ ਨਾਲ ਲੱਗ ਕੇ ਖੜ੍ਹੇ ਹੋ ਜਾਣ, ਇੱਥੇ ਤਕਰੀਬਨ ਪੰਜ ਦਸ ਹਜ਼ਾਰ ਤੱਕ ਬੰਦੇ ਜੋ ਹੈ ਆਪਣਾ ਆਪ ਬਚਾ ਕਰ ਸਕਦੇ ਨੇ। ਜਿੱਥੇ ਵੀ ਜੇ ਖਤਰਾ ਵੀ ਹੋਵੇ ਤਾਂ ਇਹਨਾਂ ਦਾ ਬੰਕਰਾਂ ਦੇ ਰੂਪ ਤੋਂ ਵੀ ਚੰਗਾ ਇਸਤੇਮਾਲ ਕੀਤਾ ਜਾ ਸਕਦਾ ਹੈ।
ਅ, ਜਿਵੇਂ ਜਿਵੇਂ ਗਰੇਵਾਲ ਸਾਹਿਬ, ਮਾਫੀ ਚਾਹੁੰਦਾ ਵਿੱਚ ਟੋਕ ਰਿਹਾ ਵਾਂ, ਵੀ ਜਿਵੇਂ ਕਹਿੰਦੇ ਵੀ ਇਕਹੱਤਰ ਦੀ ਲੜਾਈ ਤੋਂ ਬਾਅਦ ਬਹੁਤ ਕੁਝ ਸਿੱਖਿਆ ਭਾਰਤ ਨੇ, ਲੇਕਿਨ ਕਹਿੰਦੇ ਵੀ ਜਦੋਂ ਵਰਲਡ ਵਾਰ ਟੂ ਹੋਈ ਸੀ ਤਾਂ ਸਵਿਟਜ਼ਰਲੈਂਡ ਨੇ ਇੱਕ ਚੀਜ਼ ਸਿੱਖੀ ਸੀ ਕਿ ਬੰਕਰ ਬਣਾਉਣੇ ਸ਼ੁਰੂ ਕਰ ਦਿੱਤੇ ਗਏ ਸੀ ਨਾ, ਤਾਂ ਉਹਨਾਂ ਨੇ ਜੇ ਨੌ ਲੱਖ ਉਹਨਾਂ ਦੀ ਗਿਣਤੀ ਹੈਗੀ ਆ ਪੋਪੂਲੇਸ਼ਨ ਦੀ, ਤਾਂ ਉਹ ਸਾਢੇ ਚਾਰ ਲੱਖ ਚਾਰ ਲੱਖ ਨੇ ਬੰਕਰ ਬਣਾਏ ਹੋਏ ਨੇ।
ਹਾਂਜੀ।
ਵੀ ਇੰਡੀਆ ਦੇ ਵਿੱਚ ਲੱਗਦਾ ਨਹੀਂ ਬੰਕਰ ਪਹਿਲਾਂ ਬਣਨੇ ਚਾਹੀਦੇ ਸੀਗੇ ਇਸ ਚੀਜ਼ ਦਾ?
ਨਹੀਂ, ਬੰਕਰ ਹੁਣ ਚ- ਹੁਣ ਇਸ ਵੇਲੇ ਹੁਣ ਜੇ ਬਣਾਉਣ ਲੱਗਣਗੇ ਤਾਂ ਕਿੰਨਾ ਚਿਰ ਲੱਗੂਗਾ?
ਹੂੰ
ਬਣਨੇ ਤਾਂ ਚਾਹੀਦੇ ਆ। ਇਹਨਾਂ ਸੋਚਿਆ ਨਹੀਂ ਸਾਡੇ 'ਤੇ ਕੋਈ ਹਮਲਾ ਕਰੇਗਾ, ਲੇਕਿਨ ਹੁਣ ਸਥਿਤੀ ਐਸੀ ਹੋ ਸਕਦੀ, ਹੋ ਸਕਦਾ ਹੈ ਕਦੇ ਹਮਲਾ ਹੋਵੇ।
ਹੂੰ ਹੂੰ
ਇਹਦੇ ਬੰਕਰ ਤਾਂ ਤਿਆਰ ਹੋਣੇ ਚਾਹੀਦੇ ਆ, ਐ ਲਈ ਜਾਗਣਗੇ। ਲੇਕਿਨ ਹੁਣ ਟਾਈਮ ਜੋ ਹੈ ਬੰਕਰ ਬਣਾਉਣ ਲਈ ਬੜਾ ਘੱਟ ਹੈ, ਬਣਾਉਣਾ ਚਾਹੀਦਾ ਹੈ।
ਹੂੰ
ਇਹ ਤਾਂ ਬਹੁਤ ਜ਼ਰੂਰੀਅਤ ਹੈ ਕਿ ਖਾਸ ਕਰਕੇ ਜਿਹੜੇ ਜਿਹੜੇ ਮੁਹੱਲੇ ਦੇ ਵਿੱਚ, ਜਿਹੜੇ ਹਲਕੇ ਦੇ ਵਿੱਚ ਥੋੜ੍ਹਾ ਖਤਰਾ ਹੈ, ਇਕੱਠੇ ਵੱਡੇ ਬੰਕਰ ਬਣਾ ਲਓ, ਜਿੱਥੇ ਸਾਰੇ ਅੰਡਰਗਰਾਊਂਡ ਬੰਕਰ ਬਣਾ ਲਓ, ਜਿੱਥੇ ਸਾਰੇ ਚਲੇ ਜਾਣ। ਇਹਨਾਂ ਨੇ ਜੋ ਯੂਕਰੇਨ ਹੈ, ਰੋਜ਼ ਉਹਨਾਂ 'ਤੇ ਫਾਇਰਿੰਗ ਹੁੰਦੀ ਆ, ਉਹਨਾਂ ਨੇ ਕੀ ਕੀਤਾ, ਜਿਹੜੀ ਰੇਲਵੇ ਲਾਈਨ ਹੈ ਨਾ, ਉਹ ਅੰਡਰਗਰਾਊਂਡ ਹੈ ਉਹਨਾਂ ਦੀ ਰੇਲਵੇ ਲਾਈਨ, ਇੱਕਦਮ ਸਾਰੇ ਉੱਥੇ ਚਲੇ ਜਾਂਦੇ ਨੇ ਤਾਂ ਕਿ ਉੱਥੇ ਉਹ ਖਤਰਾ ਬੜਾ ਘੱਟ ਹੈ, ਤਾਂ ਹੀ ਉਹਨਾਂ ਦੇ ਬੰਦੇ ਵੀ ਘੱਟ ਮਰਦੇ ਨੇ। ਇਹ ਬਚਾਅ ਪਹਿਲਾਂ ਕਰਨੇ ਚਾਹੀਦੇ ਨੇ, ਰਿਹਰਸਲ ਕਰਨੀ ਚਾਹੀਦੀ ਹੈ।
ਹੂੰ
ਔਰ ਜੇ ਤਾਂ ਬੰਕਰ ਬਣਾ ਲੈਣ ਤਾਂ ਸਭ ਤੋਂ ਵਧੀਆ, ਜੇ ਬੰਕਰ ਨਹੀਂ ਤਾਂ ਅਲਟਰਨੇਟਿਵ ਸਾਧਨ ਸਮਝਣੇ ਚਾਹੀਦੇ ਆ। ਹਾਂ, ਆਪਣੇ ਘਰਾਂ ਦੇ ਵਿੱਚ ਵੀ ਸਾਧਨ ਬਣਾਓ, ਜਿਵੇਂ ਘਰ ਘਰ ਘਰਾਂ ਦੇ ਵਿੱਚ ਕਈ ਚੀਜ਼ਾਂ ਇਹੋ ਜਿਹੀਆਂ ਨੇ ਜੋ ਸਾਨੂੰ ਸ- ਬਚਾ ਸਕਦੀਆਂ ਨੇ, ਕਿਉਂ ਘਰ ਦੀ ਛੱਤ ਦੇ ਉੱਤੇ ਸਿੱਧਾ ਡਿੱਗੋ ਤਾਂ ਗਏ, ਤਾਂ ਇਹੋ ਜਿਹੇ ਹਿਸਾਬ ਨਾਲ ਖੂ- ਕੋਨਿਆਂ ਦੇ ਉੱਤੇ ਲੱਗ ਜਾਓ, ਕਿਸੇ ਜਾਂ ਢੱਕਣ ਜਿੱਥੇ ਲੱਕੜੀ ਦੀ ਸਮਾਨ ਹੈ ਜੋ ਬਚਾ ਸਕਦਾ ਹੋਵੇ, ਉਹਦੇ ਥੱਲੇ ਛੁਪ ਜਾਓ ਜਾ ਕੇ, ਟੇਬਲ ਦੇ ਥੱਲੇ ਲੁਕ ਜਾਓ, ਬੱਚਿਆਂ ਨੂੰ ਕੁਰਸੀਆਂ ਥੱਲੇ ਵਾੜ ਦਿਓ। ਤੋ ਇਸੇ ਤਰ੍ਹਾਂ ਦਰੱਖਤ ਹੈ ਬਾਹਰ, ਦਰੱਖਤ ਦੇ ਨਾਲ ਲੱਗ ਜਾਓ। ਅਤੇ ਜਿਵੇਂ ਪਾਈਪਾਂ ਨੇ ਉਹ ਜਿਹੜੀਆਂ ਸੀਵਰੇਜ ਦੀਆਂ ਹੁੰਦੀਆਂ, ਉਹ ਅਗਰ ਵਿਹਲੀ ਪਈਆਂ ਨੇ ਉਹਨਾਂ ਨੂੰ ਬਣਾ ਲਓ, ਉਹਦੇ ਵਿੱਚ ਵੜ ਜਾਓ। ਤਾਂ ਇਸੇ ਤਰ੍ਹਾਂ ਹੀ ਕਈ ਜਗ੍ਹਾ ਨੇ ਜਿਨ੍ਹਾਂ ਨੂੰ ਤੁਸੀਂ ਇਸਤੇਮਾਲ ਕਰ ਸਕਦੇ ਹੋ ਆਪਣੇ ਬਚਾਅ ਲਈ। ਲੇਕਿਨ ਉਹਦੇ ਲਈ ਪਹਿਲਾਂ ਰਿਹਰਸਲ ਤਾਂ ਚਾਹੀਦੀ ਹੈ ਨਾ, ਰਿਹਰਸਲ ਬਹੁਤ ਜ਼ਰੂਰੀ ਹੈ, ਜੋ ਅਸੀਂ ਹੁਣ ਵੀ ਨਹੀਂ ਹੋਈ ਰਿਹਰਸਲ ਤਾਂ ਹੁਣ। ਔਰ ਮੈਂ ਇਹ ਹੈਰਾਨ ਆ, ਲੋਕੀ ਕਹਿੰਦੇ ਹਾਰਨ ਵੱਜਣਗੇ, ਸਾਰਾ ਕੁਛ ਹੋਣਗੇ, ਹੁਣ ਸ਼ਹਿਰ 'ਚ ਵੱਜਦੇ ਹੋਣੇ, ਪਿੰਡਾਂ ਵਾਲਿਆਂ ਨੂੰ ਕੀ ਪਤਾ। ਅਤੇ ਸਾਡੇ ਵੇਲੇ ਜਿਹੜਾ ਹੁੰਦਾ ਸੀ ਟੋਏ ਪੱਟਣੇ, ਪਿੰਡਾਂ ਵਾਲਿਆਂ 'ਚ ਟੀਮਾਂ ਹੁੰਦੀਆਂ ਸੀਗੀਆਂ, ਇੱਕ ਤਾਂ ਜੋ ਫਸਟ ਏਡ ਦੇਣ ਵਾਲੀਆਂ ਹੁੰਦੀਆਂ ਸੀ, ਇੱਕ ਹੈ ਜੋ ਡਿੱਗੇ ਜੇ ਉਹਨੂੰ ਕੱਢਣ ਵਾਲੀਆਂ ਹੁੰਦੀਆਂ ਸੀਗੀਆਂ, ਇੱਕ ਵਾਰਨਿੰਗ ਦੇਣ ਵਾਲੀਆਂ ਹੁੰਦੀਆਂ ਸੀ, ਜਿਹੜੇ ਵਿਸਲਾਂ ਵਜਾਉਂਦੇ ਹੁੰਦੇ ਸੀ, ਉਹਨੂੰ ਵਿਸਲਾਂ ਦਿੱਤੀਆਂ ਜਾਂਦੀਆਂ ਸੀ ਸਾਰਿਆਂ ਨੂੰ। ਆਲੇ ਅੱਠ ਦਸ ਵਿਸਲਾਂ ਦੇ ਦੇਣੀਆਂ ਵੀ ਆਈ ਕੋਈ ਖਤਰਾ ਆਇਆ ਤਾਂ ਵਿਸਲਾਂ ਵਜਾ ਦਿਓ ਸਾਰੇ, ਜਾਂ ਕਿਤੇ ਕੋਈ ਵੀ ਹੋ ਗਿਆ ਉੱਥੇ ਲਈ ਵਿਸਲਾਂ ਵਜਾਓ। ਇਹ ਵਿਸਲਾਂ ਤਾਂ ਹੁਣ ਵੀ ਵਜਾ ਸਕਦੇ ਦੇ ਸਕਦੇ ਸੀ, ਕਿਸੇ ਨੇ ਕਿਹਾ ਵਿਸਲਾਂ ਦੇਣ ਨੂੰ? ਵਿਸਲਾਂ ਤਾਂ ਹੋਣੀਆਂ ਚਾਹੀਦੀਆਂ ਸੀਗੀਆਂ। ਜੇ ਹਾਰਨ ਤਾਂ ਜੋ ਹੈ ਘੂੰ ਘੂੰ ਕਰਨ ਵਾਲੇ ਹੱਥ ਤਾਂ ਹੈ ਨਹੀਂ ਗੇ, ਤਾਂ ਉਹ ਵੀ ਅੱਧੇ ਫਿਰੋਜ਼ਪੁਰ ਤਾਂ ਅੱਧੇ ਚੱਲੇ ਨਹੀਂ ਸੀਗੇ, ਜੰਗ ਜੰਗਾਲ ਲੱਗਿਆ ਹੋਇਆ ਸੀ। ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਅਲਟਰਨੇਟਿਵ ਸਾਧਨ ਜ਼ਰੂਰ ਚਾਹੀਦੇ ਨੇ ਬਣਾਉਣੇ, ਉਹ ਜੋ ਅਸੀਂ ਨਹੀਂ ਕਰ ਰਹੇ।
ਜਿਵੇਂ ਕਹਿੰਦੇ ਵੀ ਸੋਸ਼ਲ ਮੀਡੀਆ ਦੇ ਉੱਤੇ ਬੜਾ ਜਿਹੜੀ ਖਬਰਾਂ ਨੇ ਚੱਲਦੀਆਂ ਪਈਆਂ ਨੇ, ਲੋਕ ਕਹਿੰਦੇ ਜੀ ਜੰਗ ਹੋਣੀ ਚਾਹੀਦੀ ਹੈ, ਪਾਕਿਸਤਾਨ ਨੂੰ ਸਬਕ ਸਿਖਾਇਆ ਜਾਵੇ, ਇੱਕ ਵਾਰੀ ਜੰਗ ਹੋਣੀ ਚਾਹੀਦੀ ਹੈ ਨਾ। ਲੇਕਿਨ ਦੂਸਰੇ ਪਾਸੇ ਜੰਗ ਤੁਸੀਂ ਲੜ ਕੇ ਦੇਖੀ ਹੈ ਉੱਨੀ ਸੌ ਇਕਹੱਤਰ ਦੀ, ਹੈ ਨਾ, ਉੱਨੀ ਸੌ ਬਾਹਠ, ਪੈਂਹਠ, ਇਕਹੱਤਰ ਲੰਘ ਗਿਆ, ਤਾਂ ਉਸ ਵੇਲੇ ਦਾ ਜਿਹੜਾ ਸਿਚੁਏਸ਼ਨ ਹੁੰਦੀ ਹੈ, ਉਸ ਵੇਲੇ ਦੇ ਹਾਲਾਤ ਜਿਹੜੇ ਬਣੇ ਹੁੰਦੇ ਨੇ, ਕੀ ਲੱਗਦਾ ਕਿ ਆਮ ਪਬਲਿਕ ਉਸ ਚੀਜ਼ ਨੂੰ ਝੱਲ ਸਕਦੀ ਹੈ ਵੀ ਜਿਸ ਹਿਸਾਬ ਦੇ ਨਾਲ ਕਿਹਾ ਜਾਂਦਾ ਕਿ ਜੰਗ ਲਾਓ, ਜੰਗ ਲਾਓ?
ਜੰਗ ਬਹੁਤ ਮਾਰੂ ਹੁੰਦੀ ਹੈ, ਜੇ ਲੜਨ ਵਾਲੇ ਦੋਨੋਂ ਤਬਾਹ ਹੁੰਦੇ ਆ, ਕਿਉਂ ਇਹਦੇ ਵਿੱਚ ਸਾਰਾ ਅਮਨੀਸ਼ਨ ਹੀ ਖਰਚ ਨਹੀਂ ਹੁੰਦਾ, ਬਹੁਤ ਲੋਕ ਮਰਦੇ ਵੀ ਹੈ, ਬੜੇ ਫੰਡਸ ਵੀ ਹੁੰਦੇ ਆ, ਹਥਿਆਰ ਵੀ ਬੜੇ ਤਬਾਹ ਹੁੰਦੇ ਨੇ, ਅਤੇ ਖਾਸ ਕਰਕੇ ਇਹਦੇ ਦੂਰਗਾਮੀ ਜੋ ਨਤੀਜੇ ਬਹੁਤ ਬੁਰੇ ਨਿਕਲਦੇ ਨੇ।
ਹੂੰ।
ਔਰ ਆਪਸ ਵਿੱਚ ਹੀ ਬੇਸਿਕਲੀ ਫਾਈਨਲ ਤਾਂ ਟੇਬਲ 'ਤੇ ਬੈਠ ਕੇ ਗੱਲਬਾਤ ਹੁੰਦੀ ਹੈ ਨਾ ਸਾਰੀ, ਜੇ ਉੱਥੇ ਗੱਲ ਹੁੰਦੀ ਤਾਂ ਪਹਿਲਾਂ ਕਿਉਂ ਨਹੀਂ ਕਰ ਲਿਆ ਜਾਣਾ ਚਾਹੀਦਾ? ਲੇਕਿਨ ਜੰਗ ਜੋ ਹੈ ਉਹਨੂੰ ਹਊਆ ਨਹੀਂ ਬਣਾਉਣਾ ਚਾਹੀਦਾ, ਔਰ ਇਹ ਨਹੀਂ ਚਾਹੀਦਾ ਕਿ ਹਾਂ ਜੰਗ ਪੱਕਾ ਲੱਗੇਗੀ। ਮੇਰੇ ਹਿਸਾਬ ਨਾਲ ਤਾਂ ਹੁਣ ਜ਼ਿਆਦਾ ਹਊਆ ਜ਼ਿਆਦਾ ਹੈ, ਕਿਉਂਕਿ ਦੇਖੋ ਮੋਦੀ ਨੇ ਕੀ ਕਿਹਾ ਸੀਗਾ ਫੌਜ ਨੂੰ, ਤੁਹਾਡੇ ਕੋਲ ਸਾਰੀਆਂ ਪਾਵਰਸ ਨੇ, ਕੀ ਕਰਨਾ ਤੁਸੀਂ? ਟੈਰਰ ਖਤਮ ਕਰਨਾ। ਪਾਕਿਸਤਾਨ ਤਾਂ ਨਹੀਂ ਖਤਮ ਕਰਨਾ, ਪਾਕਿਸਤਾਨ ਦੀ ਆਰਮੀ ਤਾਂ ਨਹੀਂ ਖਤਮ ਕਰਨੀ, ਉਹਨਾਂ ਨਾਲ ਤਾਂ ਨਹੀਂ ਲੜਨਾ। ਅਤੇ ਉਹਨਾਂ ਨੇ ਟੈਰਰ 'ਤੇ ਹਮਲਾ ਕੀਤਾ, ਜਿਹੜੇ ਨੌ ਅੱਡੇ ਨੇ ਟੈਰਰਿਸਟ ਦੇ, ਉਹਨਾਂ ਨੂੰ ਹੀ ਤਬਾਹ ਕੀਤਾ ਨਾ, ਉਹ ਵੀ ਅੰਦਰ ਜਾ ਕੇ ਥੋੜ੍ਹਾ ਕੀਤਾ।
ਲੇਕਿਨ ਉਹਦੀ ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ ਦਾ ਕਹਿਣਾ ਸੀਗਾ ਕਿ ਮੈਂ ਖੁੱਲ੍ਹੀ ਛੁੱਟੀ ਦਿੰਦਾ ਵਾਂ ਫੌਜ ਨੂੰ ਵੀ ਜਿਹੜਾ ਐਕਸ਼ਨ ਲੈਣਾ ਲਓ।
ਉਹ ਵੀ ਐਵੇਂ ਬੋਲੀ ਜਾ ਰਿਹਾ, ਉਹ ਵੀ ਐਸੇ ਤਰ੍ਹਾਂ ਹੀ ਕਹੇਗਾ।
ਹੂੰ
ਦੇਖੋ ਉਹ ਬਾਰਡਰ 'ਤੇ ਖੜ੍ਹੇ ਹੋ ਕੇ ਮਿਸਾਈਲਾਂ ਦਾਗੀਆਂ ਉਹਨਾਂ ਨੇ, ਕਿਉਂ ਸਾਰੇ ਟਾਰਗੇਟ ਜੋ ਹੈ ਪੱਚੀ ਪੱਚੀ ਵੀਹ ਵੀਹ ਕਿਲੋਮੀਟਰ ਦੇ ਅੰਦਰ ਅੰਦਰ ਸੀ, ਸਿੱਧਾ ਐਨ ਪੂਰਾ ਚੈਕਿੰਗ ਲੋਕੇਸ਼ਨ ਕੀਤੀ ਸੀ, ਕੈਲਕੂਲੇਸ਼ਨ ਸਾਰੀ ਕੀਤੀ ਸੀ ਸੈਟੇਲਾਈਟ ਦੇ ਨਾਲ, ਅਤੇ ਜਿਵੇਂ ਹੁਣ ਆਪਣੀ ਰਾਹ ਹੈਗੀ ਆ, ਆਪਣੀ ਦੂਜੀਆਂ ਇੰਟੈਲੀਜੈਂਸ ਏਜੰਸੀਆਂ ਨੇ ਜੋ ਸਾਰਾ ਇਨਪੁਟ ਇਹਨਾਂ ਬਾਰੇ ਦਿੱਤਾ ਸੀ, ਉਹਨੂੰ ਕੈਲਕੂਲੇਟ ਕਰਕੇ, ਮੇਜਰ ਕਰਕੇ, ਜ਼ਮੀਨੀ ਵੀ ਚੈੱਕ ਕਰਵਾਇਆ ਹੋਣਾ ਜ਼ਰੂਰ, ਔਰ ਉਸ ਤੋਂ ਬਾਅਦ ਹੀ ਇਹਨਾਂ ਟਾਰਗੇਟਸ ਦੇ ਉੱਤੇ ਇਹਨਾਂ ਨੇ ਫਾਇਰ ਕੀਤਾ।
ਹੂੰ ਹੂੰ
ਜਿਵੇਂ ਹੁਣ ਇੱਦਾਂ ਮੋੜ ਦੇ ਉੱਤੇ ਲਾ ਲਓ, ਹੁਣ ਇੱਧਰ ਹੈ, ਇੱਧਰ ਬਹਾਵਲਪੁਰ ਹੈ, ਇੱਧਰ ਸਿਆਲਕੋਟ ਹੈ, ਇੱਥੇ ਲਾਹੌਰ ਹੈ, ਤਾਂ ਇਸ ਤਰ੍ਹਾਂ ਅੱਡ ਅੱਡ ਵਿਖਰੇ ਸੀ, ਲੇਕਿਨ ਹੈ ਪੱਚੀ ਤੀਹ ਕਿਲੋਮੀਟਰ ਦੇ ਸੀ।
ਹੂੰ
ਔਰ ਹਵਾਈ ਜਹਾਜ਼ ਵੀ ਇੱਕ ਇੱਥੇ ਲੱਗ ਗਿਆ, ਇੱਥੇ ਲੱਗ ਗਿਆ, ਇੱਥੇ ਲੱਗ ਗਿਆ, ਇੱਥੇ ਲੱਗ ਗਿਆ, ਇੱਥੇ ਲੱਗ ਗਿਆ। ਉਹਨਾਂ ਨੇ ਇੱਕ ਇੱਕ ਟਾਰਗੇਟ ਦੇ ਦਿੱਤਾ ਉਹਨਾਂ ਨੇ। ਉਹਨਾਂ ਨੇ ਉੱਥੋਂ ਮਿਸਾਈਲਾਂ ਦੋ ਦੋ ਤਿੰਨ ਤਿੰਨ ਹਰ ਇੱਕ ਉਸ ਜਗ੍ਹਾ 'ਤੇ ਫੈਂਕ ਸੁੱਟੀਆਂ ਜਿੱਥੇ ਉਹਨਾਂ ਨੇ ਜੇ ਟਾਰਗੇਟ ਸੀ ਤੇ ਤਬਾਹ ਕਰਨਾ ਸੀ।
ਹੂੰ
ਅਤੇ ਇਹਨਾਂ ਨੇ ਮਿਸਾਈਲਾਂ ਚੌਵੀ ਫਾਇਰ ਕੀਤੀਆਂ ਨੇ ਸਾਰੀਆਂ, ਠੀਕ ਹੈ ਨਾ, ਦੋ ਦੋ, ਢਾਈ ਢਾਈ, ਤਿੰਨ ਤਿੰਨ ਸਾਰਿਆਂ 'ਤੇ ਫਾਇਰ ਕੀਤੀਆਂ ਨੇ।
ਹੂੰ
ਅਤੇ ਉਹਨਾਂ ਦਾ ਨਤੀਜਾ ਜੋ ਹੈ, ਪਹਿਲਾਂ ਤਾਂ ਇਹਨਾਂ ਨੇ ਕਿਹਾ ਸੀ ਕੁਛ ਨਹੀਂ ਹੋਇਆ ਜੀ, ਸਾਡਾ ਨੁਕਸਾਨ ਨਹੀਂ ਹੋਇਆ, ਛੇ ਬੰਦੇ ਸਿਵਲੀਅਨ ਮਰ ਗਏ ਜੀ, ਪਹਿਲਾ ਬਿਆਨ ਇਹੀ ਸੀ ਨਾ।
ਹੂੰ
ਫਿਰ ਉਹ ਪਿੱਟਿਆ, ਉਹ ਸਿਵਲੀਅਨ ਕਾਹਦੇ ਮਰ ਗਏ, ਮੇਰੇ ਟੱਬਰ ਦੇ ਤਾਂ ਦਸ ਮਰ ਗਏ। ਉਹਨੇ ਕਿਹਾ ਨਾ ਹਾਫਿਜ਼ ਸਈਦ ਨੇ, ਐਲ ਈ ਟੀ ਦਾ ਲੀਡਰ ਜੋ ਸੀ, ਉਹ ਕਹਿੰਦੇ ਯਾਰ ਇਹ ਤਾਂ ਬਿੱਲੀ ਝੋਲੇ 'ਚੋਂ ਨਿਕਲ ਆਈ।
ਹੂੰ
ਅੱਛਾ ਜੀ, ਛੱਬੀ ਮਰ ਮਰ ਗਏ, ਅਸਲ ਹੈ ਤਕਰੀਬਨ ਸੌ ਤੋਂ ਘੱਟ ਤਾਂ ਨਹੀਂ ਮਰੇ। ਉੱਥੇ ਇੱਕ ਹਜ਼ਾਰ ਟ੍ਰੇਨੀ ਹੈ ਇਸ ਵੇਲੇ ਇਹਨਾਂ ਨੌਵਾਂ ਸਟੇਸ਼ਨਾਂ 'ਚ। ਹੈ ਇੱਕੀ ਸਟੇਸ਼ਨ ਹੈ, ਪਰ ਮੈਂ ਤਾਂ ਨੌ ਸਟੇਸ਼ਨਾਂ ਦੀ ਗੱਲ ਕਰਦਾ।
ਹੂੰ
ਅਤੇ ਇਹ ਜਿਹੜੇ ਹਜ਼ਾਰ ਹੈ, ਇਹਨਾਂ 'ਚ ਸੌ ਸੌ ਮਾਰੇ ਵੀ ਗਏ ਅਤੇ ਛੱਡਣੇ ਤਾਂ ਬਾਕੀ ਦੇ ਨੌ ਸੌ ਵੀ ਨਹੀਂ ਹੈ। ਉਹ ਕਿਵੇਂ ਕਰਨੇ ਆ? ਅਭੀ ਜੰਗ ਬਾਕੀ ਹੈ। ਔਰ ਇੱਕੀ ਸਟੇਸ਼ਨ 'ਚੋਂ ਨੌ 'ਤੇ ਬੰਬ ਹੋਇਆ, ਬਾਰਾਂ ਹਾਲੇ ਹੋਰ ਬਾਕੀ ਨੇ, ਉਹਨਾਂ ਦਾ ਕੀ ਹੋਣਾ, ਉਹ ਵੀ ਜੰਗ ਬਾਕੀ ਹੈ। ਤਾਂ ਉਹ ਜੋ ਹੈ ਟਾਰਗੇਟ ਜੋ ਪਹਿਲਾਂ ਜੋ ਮਿਲਿਆ ਹੋਇਆ ਉਹਨਾਂ ਨੇ, ਉਹ ਤਾਂ ਕਰਨਾ ਹੀ ਕਰਨਾ, ਸਮਾਂ ਪਾ ਕੇ ਲੈ ਸਕਦੇ ਆ। ਕਿਵੇਂ ਕਰਨਾ ਇਹ ਹੁਣ ਉਹਨਾਂ 'ਤੇ ਨਿਰਭਰ ਹੈ।
ਹੂੰ
ਇਸੇ ਤਰ੍ਹਾਂ ਹੀ ਜਿਹੜੀਆਂ ਹੁਣ ਇਹਨਾਂ ਕੋਲੇ ਕੋਈ ਹੋਰ ਤੱਕ ਟਾਰਗੇਟ ਲੱਭਾ ਨਹੀਂ, ਇਹ ਹੋਰ ਕਿੱਥੇ ਕਰਦੇ?
ਹੂੰ
ਇਹਨਾਂ ਨੇ ਜਾ ਕੇ ਸਾਡੇ ਗੁਰਦੁਆਰੇ 'ਤੇ ਅਟੈਕ ਕਰਤਾ, ਬੰਬ ਮਾਰਤਾ ਨਾ, ਯਾਦ ਹੈ?
ਹਾਂਜੀ, ਪੂੰਛ ਦੇ ਵਿੱਚ।
ਮੈਂ ਦੇਖਿਆ ਹੋਇਆ ਪੁੰਛ ਦਾ ਗੁਰਦੁਆਰਾ ਉੱਪਰ, ਅਤੇ ਉਹ ਵਿਚਾਰੇ ਗ੍ਰੰਥੀ ਮਾਰਤੇ ਤਿੰਨ, ਵੀ ਉਹਨਾਂ ਦਾ ਕੀ ਲੈਣਾ ਦੇਣਾ ਉੱਥੇ।
ਹੂੰ
ਇਹੀ ਉੱਥੇ ਤੁਸੀਂ ਜਿਹੜੇ ਸ਼ਰੀਫ ਜੋ ਹੈ ਛੱਬੀ ਜੀ ਮਾਰੇ, ਉਹਨਾਂ ਦੇ ਬਦਲੇ ਤਾਂ ਆਹ ਇੰਨਾ ਕੁਛ ਹੋ ਰਿਹਾ। ਆਹ ਹਾਲੇ ਫਿਰ ਤੁਸੀਂ ਹੋਰ ਵਧਾ ਲਿਆ, ਇਹਨੂੰ ਕਿਹੜਾ ਮਾਫ ਕਰੂਗਾ ਤੁਹਾਨੂੰ? ਮਾਫ ਕਰਨਾ ਤਾਂ ਆਉਂਦਾ ਨਹੀਂ ਗਾ, ਕਿਸੇ ਨੂੰ ਨਹੀਂ ਆਉਂਦਾ। ਤੋ ਇਹਨਾਂ ਨੂੰ ਇਹ ਸੋਚ ਲੈਣਾ ਚਾਹੀਦਾ ਕਿ ਆਪਣੇ ਮਾਰੇ ਗਏ ਤੇਰ੍ਹਾਂ ਬੰਦੇ, ਦਸ ਮਾਰੇ ਗਏ ਅਤੇ ਤੇਰ੍ਹਾਂ ਹੋਰ ਜ਼ਖਮੀ ਹੋ ਗਏ ਇਹਨਾਂ ਦੀ ਫਾਇਰਿੰਗ 'ਚ। ਬਹੁਤ ਧੂੰਆਂਧਾਰ ਫਾਇਰਿੰਗ ਹੋ ਰਹੀ ਹੈ। ਇਹ ਗੱਲ ਅਲੱਗ ਹੈ ਕਿ ਉਹਨਾਂ ਦੀ ਵੀ ਸੇਵਾ ਕਾਫੀ ਹੋ ਰਹੀ ਹੈ ਬਾਰਡਰ 'ਤੇ, ਅਤੇ ਉਹਨਾਂ ਦਾ ਵੀ ਕਾਫੀ ਨੁਕਸਾਨ ਹੋ ਰਿਹਾ, ਪਰ ਉਹ ਸਾਹਮਣੇ ਨਹੀਂ ਆਉਂਦਾ ਸਿੱਧਾ।
ਹੂੰ ਜੇ ਘਰਾਂ ਦੇ ਵਿੱਚ ਲੋਕ ਜੇ ਫਸਟ ਏਡ ਕਿੱਟ ਦੀ ਗੱਲ ਕਰੀਏ, ਫਸਟ ਏਡ ਕਿੱਟ 'ਚ ਕੀ ਕੀ ਅ, ਮੌਕੇ 'ਤੇ ਹੋਣਾ ਚਾਹੀਦਾ ਵਾ?
ਫਸਟ ਏਡ ਬਣੀ, ਕਿੱਟਾਂ ਬਣੀਆਂ ਹੁੰਦੀਆਂ ਪੱਕਾ, ਜਾਂ ਮੈਡੀਸਿਨਸ ਹੁੰਦੀਆਂ ਨੇ, ਪੱਟੀਆਂ ਹੁੰਦੀਆਂ ਨੇ, ਮਲਮਾਂ ਹੁੰਦੀਆਂ ਨੇ, ਸਾਰਾ ਕੁਛ ਹੁੰਦਾ, ਇੱਕ ਥੈਲਾ ਹੁੰਦਾ।
ਹੂੰ ਹੂੰ
ਸਾਨੂੰ ਤਾਂ ਫੌਜ 'ਚ ਪਹਿਲਾਂ ਹੀ ਦਿੰਦੇ ਫਸਟ ਏਡ ਕਿੱਟ, ਸਭ ਦੇ ਕੋਲੇ ਹੁੰਦੇ ਸੀ। ਅਤੇ ਫਸਟ ਏਡ ਸਭ ਨੂੰ ਦੇਣੀ ਚਾਹੀਦੀ ਹੈ ਇਹਨਾਂ ਨੂੰ। ਐਕਚੁਅਲੀ ਇਹ ਤਾਂ ਐਟਲੀਸਟ ਇਹਨਾਂ ਦਾ ਸਿੱਖ ਲੈਣਾ ਚਾਹੀਦਾ ਫਸਟ ਏਡ ਇੱਕ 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 ਫੈਮਿਲੀ 'ਚ ਤਾਂ ਦੇ ਦੇਣ ਇੱਕ ਇੱਕ।
ਹੂੰ
ਤਾਂ ਇਹ ਜਿਹੜੀ ਹੈਗੀ ਹੈ ਬਹੁਤ ਜ਼ਰੂਰੀ ਹੈ, ਕਿਉਂਕਿ ਖਾਸ ਕਰਕੇ ਇਹ ਜੋ ਸਿਵਲ ਡਿਫੈਂਸ ਟੀਮ ਹੈ, ਇਹਨੂੰ ਡਰਾਮਾ ਦਿਖਾਣੇ ਦੇ ਨਾਲ ਦਾ ਕੋਈ ਮਤਲਬ ਨਹੀਂ, ਇਹਨੂੰ ਇਹ ਮਟੀਰੀਅਲ ਦੇਣਾ ਵੀ ਤਾਂ ਚਾਹੀਦਾ ਨਾ। ਉਹ ਐਟਲੀਸਟ ਇਹਨਾਂ ਨੇ ਨਹੀਂ ਕੀਤਾ ਜੋ ਕਰਨਾ ਚਾਹੀਦਾ ਸੀ।
ਜੀ, ਆਪਾਂ ਥੋੜ੍ਹਾ ਬਹੁਤ ਚੱਲ ਕੇ ਦਿਖਾ ਸਕਦੇ ਜੀ ਆਪਾਂ ਲੋਕਾਂ ਨੂੰ ਵੀ ਕਿੱਦਾਂ ਬਚਾਅ ਕਿ ਜਿਹੜਾ ਕੀਤਾ ਜਾ ਸਕਦਾ ਹੈ, ਅਤੇ ਜੇ ਕਿਤੇ ਗੋਲਾ ਵਰਦਾ ਹੈ ਤਾਂ ਕਿੱਦਾਂ ਆਪਣੇ ਆਪ ਨੂੰ ਘਰ ਦੇ ਵਿੱਚ ਸੇਫ ਰੱਖ ਸਕਦੇ ਹਾਂ?
ਹਾਂਜੀ, ਹਾਂ, ਜਿਵੇਂ ਇੱਥੇ ਹੁਣ ਲੈ ਲਓ ਤੁਸੀਂ, ਇੱਥੋਂ ਜੇ ਲੱਗਣਾ ਅਤੇ ਇੱਥੇ ਹੁਣ ਜਿਵੇਂ ਦੋ ਥੰਮ੍ਹ ਨੇ ਵੱਡੇ ਵੱਡੇ, ਆਹ ਤਾਂ ਛੋਟੇ ਨੇ ਪਰ ਆਮ ਘਰਾਂ ਦੇ ਵਿੱਚ ਵੱਡੇ ਵੱਡੇ ਥੰਮ੍ਹ ਹੁੰਦੇ ਆ, ਉਹਨਾਂ ਨਾਲ ਥੰਮ੍ਹਾਂ ਨਾਲ ਜੁੜ ਕੇ ਜੋ ਹੈ ਖੜ੍ਹੇ ਹੋ ਜਾਓਗੇ ਤਾਂ ਉਹ ਥੰਮ੍ਹਾਂ ਦੇ ਉੱਤੇ ਸਭ ਤੋਂ ਸੇਫਟੀ ਸ਼ੁਰੂ ਹੁੰਦੀ ਹੈ।
ਹੂੰ ਹੂੰ
ਇਸੇ ਤਰ੍ਹਾਂ ਘਰਾਂ 'ਚ ਲੋਕਾਂ ਦੇ ਪੌੜੀਆਂ ਹੈਗੀਆਂ ਅਤੇ ਇੱਧਰ ਆ ਜਿਵੇਂ ਆਹ ਪੌੜੀ ਦੇ ਥੱਲੇ ਵੜ ਜਾਓ, ਆਹ ਦੇ ਇੱਥੇ ਸੇਫ ਹੈ, ਉੱਪਰ ਡਬਲ ਹੈ ਸੇਫਟੀ, ਤਾਂ ਇੱਦਾਂ ਖੜ੍ਹੇ ਹੋ ਜਾਓ, ਬਚਾਅ ਹੈ।
ਠੀਕ ਹੈ ਜੀ, ਠੀਕ ਹੈ ਜੀ। ਅਤੇ ਇਹਦੇ ਨਾਲ ਤਾਂ ਮੈਂ ਦੇਖਿਆ ਵੀ ਤੁਸੀਂ ਬਾਕੀ ਚੈਨਲਸ 'ਤੇ ਵੀ ਦੱਸਦੇ ਪਏ ਸੀਗੇ ਵੀ ਬੰਕਰ ਬਣਾਉਣੇ 'ਚ ਬਹੁਤ ਲਾਜ਼ਮੀ ਨੇ ਨਾ, ਘਰ ਦੇ ਬਾਹਰ ਬੰਕਰ ਵਗੈਰਾ ਹੋਣਾ ਜ਼ਰੂਰੀ ਹੈਗਾ ਆ।
ਹਾਂਜੀ, ਹਾਂ, ਉਹ ਵੀ ਦੱਸਦਾ, ਉਹ ਤਾਂ ਬਹੁਤ ਆਹ ਹੁਣ ਜਿਵੇਂ ਅਲਮਾਰੀ ਦੇ ਵਿੱਚ ਬਹਿ ਜਾਓ ਆਰਾਮ ਨਾਲ, ਆਹ ਇਹਦੇ ਅੰਦਰ ਬਹਿ ਜਾਓ ਆਰਾਮ ਨਾਲ, ਸੇਫ ਲਓ, ਹੈ ਕਿ ਨਹੀਂ ਸੇਫ?
ਹੂੰ
ਉੱਪਰੋਂ ਦੇਖੋ, ਸੇਫਟੀ ਤਾਂ ਦੇਖੋ ਨਾ, ਉਹ ਸੇਫਟੀ ਸਭ ਤੋਂ ਇੰਪੋਰਟੈਂਟ ਹੈ, ਕਿੱਥੇ ਸੇਫ ਹੈ ਇਹ ਤੁਸੀਂ ਆਪ ਜਾਣਦੇ ਸਮਝ ਸਕਦੇ ਹੋ।
ਜੀ,
ਅਤੇ ਅਗਰ ਡਿੱਗੂਗਾ ਵੀ ਤਾਂ ਉੱਪਰ ਆਏਗਾ ਸਾਰਾ ਕੁਛ ਹੈ, ਤਾਂ ਦਰਵਾ ਅਲਮਾਰੀ ਬੰਦ ਕਰ ਲਓ। ਤੋ ਇਹੋ ਜਿਹੇ ਤਰੀਕੇ ਨੇ ਅੰਦਰ, ਹੋਰ ਵੀ ਬਹੁਤ ਨੇ ਅੰਦਰ, ਬਾਹਰ ਦੇ ਵੀ ਤੁਹਾਨੂੰ ਦੱਸ ਦਿਊਂਗਾ ਕਿ ਬਾਹਰ ਜਿਵੇਂ ਦਰੱਖਤ ਨੇ, ਖੁੱਲ੍ਹਾ ਹੈ, ਬੰਕਰ ਨੇ, ਉਹ ਸਾਰਾ ਕੁਛ ਹੋ ਸਕਦਾ ਹੈ।
ਠੀਕ ਹੈ ਜੀ।
ਆਓ ਤੁਹਾਨੂੰ ਬਾਹਰ ਵੀ ਦਿਖਾ ਦਿੰਦਾ।
ਜਦੋਂ ਉੱਨੀ ਸੌ ਇਕਹੱਤਰ ਦੀ ਜੰਗ ਹੋਈ ਸੀ ਤਾਂ ਉਸ ਵੇਲੇ ਲੋਕਾਂ ਨੇ ਬੰਕਰ ਜਿਹੜੇ ਘਰਾਂ ਦੇ ਬਾਹਰ ਪਲਾਟਾਂ 'ਚ ਕਹਿੰਦੇ ਲਾਏ ਹੋਏ ਸੀ।
ਉਹਨਾਂ ਉਹਨਾਂ ਨੇ ਖੱਡੇ ਪੱਟ ਲਏ ਸੀ, ਮੈਨੂੰ ਹਾਲੇ ਤੱਕ ਪਤਾ ਨਾ, ਖਜ਼ਾਨਾ ਜੋ ਹੈ, ਮੀਂਹ ਹਟ ਗਿਆ ਨਾ ਤੁਹਾਡਾ, ਅਤੇ ਉਹ ਉਹਨੇ ਪੱਟ ਲਏ ਸਾਰੀਆਂ।
ਹੂੰ ਹੂੰ
ਹੁਣ ਇੱਦਾਂ ਲੈ ਲਓ ਸਾਹਮਣੇ, ਆਹ ਹੁਣ ਸਾਨੂੰ ਨਜ਼ਰ ਆ ਗਿਆ ਤੁਹਾਨੂੰ ਦਰੱਖਤ, ਇਹਦੇ ਥੱਲੇ ਖੜ੍ਹੇ ਹੋ ਜਾਓ, ਆਹ ਦੇਖੋ।
ਹੂੰ
ਹਾਂ, ਕੋਈ ਨਹੀਂ, ਰਹਿਣ ਦੇ ਬਸ, ਹਾਂ ਮੈਨੂੰ ਆਊਗੀ। ਹਾਂਜੀ, ਤਾਂ ਇਹ ਜਿਹੜੇ ਇੱਥੇ ਇੱਥੇ ਦੇਖੋ ਲੱਗ ਗਏ, ਇੱਕ ਤਾਂ ਕੈਮੋਫਲੇਜ ਹੈਗਾ, ਇਹਦੀ ਸੇਫਟੀ ਹੈਗੀ ਆ, ਅਗਰ ਲੱਗੇਗਾ ਉੱਪਰ ਡਿੱਗੇਗਾ ਤੁਹਾਡੇ ਨਾਲ ਨਹੀਂ ਆਏਗਾ, ਬਚਾਅ ਹੈ ਤੁਹਾਡਾ। ਇਸੇ ਤਰ੍ਹਾਂ ਉਹ ਦਰੱਖਤ ਹੈ, ਦਰੱਖਤ ਵੀ ਚੁਣ ਲੈਣੇ ਚਾਹੀਦੇ ਹਰ ਇੱਕ, ਆਹ ਦਰੱਖਤ ਫਾਇਦਾ ਨਹੀਂ। ਹਾਂ,
ਧਿਆਨ ਨਾਲ ਜੀ, ਧਿਆਨ ਨਾਲ।
ਆਹ ਜਿਵੇਂ ਦਰੱਖਤ ਹੈ, ਇਹਦੇ 'ਚ ਬਹਿ ਜਾਓ, ਇੱਧਰੋਂ ਇੱਧਰੋਂ ਸੇਫਟੀ ਹੈ, ਇੱਧਰੋਂ ਇੱਧਰੋਂ ਸੇਫਟੀ ਹੈ, ਉੱਧਰੋਂ ਉੱਪਰ ਨੂੰ ਸੇਫਟੀ ਹੈ, ਹੈ ਕਿ ਨਹੀਂ?
ਹੂੰ
ਤਾਂ ਇਸੇ ਤਰ੍ਹਾਂ ਕਿਉਂ ਜੀ, ਠੀਕ ਹੈ।
ਠੀਕ ਹੈ ਜੀ।
ਜੇ ਹੁਣ ਹੋਰ ਕੋਈ ਜੋ ਹੈ ਨਹੀਂ ਚਾਰਾ, ਖੜ੍ਹੇ ਹੋ ਜਾਓ ਇੱਥੇ, ਇੱਥੇ ਖੜ੍ਹੇ ਹੋ ਜਾਓ, ਹਾਂ ਖੁੱਲ੍ਹੀ ਹੋਵੇ, ਆਸੇ ਪਾਸੇ ਖਤਰਾ ਨਾ ਹੋਵੇ, ਘਰ ਬਿਲਡਿੰਗ ਹੋਵੇ, ਇੱਥੇ ਖੜ੍ਹੇ ਹੋ ਜਾਓ ਖੁੱਲ੍ਹਾ।
ਖੁੱਲ੍ਹੀ ਜ਼ਮੀਨ ਹੋਵੇ।
ਅੱਛਾ ਅੱਛਾ ਇੱਕ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਗਰ ਤੁਸੀਂ ਇੱਥੇ ਹੋ, ਇਕੱਲੇ ਆਦਮੀ 'ਤੇ ਕੋਈ ਟਾਰਗੇਟ ਨਹੀਂ ਕਰਦਾ।
ਹੂੰ
ਹਵਾਈ ਜਹਾਜ਼ ਤੋਂ ਇਕੱਲੇ ਆਦਮੀ ਦੇ ਸਿੱਟੇ ਬੰਬ ਸਿੱਟਣਾ ਯਾਰ, ਇੰਨਾ ਮਹਿੰਗਾ ਜੋ ਇੱਕ ਬੰਦੇ ਨੂੰ ਮਾਰਨ ਨੂੰ ਥੋੜ੍ਹਾ ਹੁੰਦਾ ਹੁੰਦਾ।
ਜੀ।
ਅਤੇ ਜੇ ਤਾਂ ਤੁਸੀਂ ਵੀ ਆਈ ਪੀ ਹੋ ਫਿਰ ਤਾਂ ਗੱਲ ਅਲੱਗ ਹੈ।
ਹੂੰ
ਤਾਂ ਇਹ ਇੱਥੇ ਜ਼ਿਆਦਾ ਖਤਰਾ ਕੋਈ ਨਹੀਂ ਹੈ।
ਹੂੰ
ਤੀਸਰਾ, ਜਿਵੇਂ ਅਸੀਂ ਪਾਈ ਪਾਈਪਾਂ ਕੱਢੀਆਂ ਹੋਈਆਂ ਨੇ ਸੀਵਰੇਜ ਦੀਆਂ ਪਾਟ ਪਾਈਟਾਂ 'ਚ, ਘਰ 'ਚ ਮੈਂ ਅਸੀਂ ਰੱਖੀਆਂ ਦੋ ਤਿੰਨ, ਉਹਨਾਂ ਦੇ ਵਿੱਚ ਵੜ ਜਾਓ, ਉਹ ਸੇਫਟੀ ਨੇ ਸਾਰੀਆਂ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਤੇ ਜਦੋਂ ਜਿਵੇਂ ਤੁਸੀਂ ਦੱਸਿਆ ਵੀ ਆਰਟੀਲਰੀ ਹੈ ਜਿਹੜੀ ਉਹ ਫਾਇਰ ਕੀਤੀ ਜਾਂਦੀ ਸੀਗੀ ਹੈ ਨਾ, ਕਮਾਂਡ ਦਿੱਤੀ ਜਾਂਦੀ ਸੀਗੀ, ਤਾਂ ਉਸ ਵੇਲੇ ਜਿਹੜੇ ਪਾਕਿਸਤਾਨ ਦੇ ਲੋਕ ਸੀਗੇ, ਜਦੋਂ ਕਈ ਕਹਿੰਦੇ ਵੀ ਲਾਹੌਰ ਤੱਕ ਚਲੇ ਗਏ ਸੀ, ਜਿਹੜੀ ਫੌਜ ਸੀਗੀ, ਲਾਹੌਰ ਵਾਪਸ ਮੁੜਨਾ ਪਿਆ।
ਹਾਂ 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 ਹਾਂ
ਕੁਛ ਰੀਜ਼ਨਸ ਦਾ ਪਤਾ ਅ, ਦੱਸ ਸਕਦੇ ਵੀ ਕੀ ਰੀਜ਼ਨ ਰਹੇ ਸੀ ਵੀ ਲਾਹੌਰ ਤੋਂ ਮੁੜਨਾ ਪਿਆ?
ਜਿਹੜੀ ਆ ਸੰਧੀ ਹੋਈ ਆ ਉਹਦੇ ਅਨੁਸਾਰ ਹੀ ਪੁਰਾਣੀ ਬਾਰਡਰ ਜੋ ਹੈ ਕਿ ਪੱਕੀ ਬਾਰਡਰ ਰੱਖੀ ਗਈ, ਬਾਕੀ ਇੱਕ ਐਲ ਓ ਸੀ ਬਣਾਈ ਗਈ ਜਿਹਦਾ ਸਰਵੇ ਮੈਨੂੰ ਯਾਦ ਹੱਥ ਦੇ ਵਿੱਚ ਮੈਂ ਸਰਵੇ ਨਾਲ ਸਾਡਾ ਆਰਮੀ ਕਮਾਂਡਰ ਸੀ ਇੱਕ ਪਾਸੇ, ਦੂਜੇ ਮੈਂ ਸਰਵੇ ਅਫਸਰ ਸੀ।
ਹੂੰ ਹੂੰ ਹੂੰ
ਨਹੀਂ ਬੇਟਾ ਬੱਚੇ, ਜੋ ਪਾਕਿਸਤਾਨ ਦਾ ਅਫਸਰ ਸੀਗਾ ਮੇਰੇ ਨਾਲ ਸੀ ਸਰਵੇ ਅਫਸਰ, ਉਧਰ ਉਹ ਕਰ ਸੀਗੇ, ਇੱਧਰ ਮੈਂ ਕਰਦਾ ਸੀ ਸਰਵੇ।
ਹੂੰ ਹੂੰ ਹੂੰ
ਅਸੀਂ ਸਾਰੇ ਬਾਰਡਰ ਉੱਪਰ ਕੀਤੀ ਹੈ ਅਖੀਰ ਤੱਕ, ਜੋ ਉਹਦੇ ਸਾਈਨ ਨੇ ਆਰਮੀ ਕਮਾਂਡਰਾਂ ਦੇ ਦੋਨਾਂ ਦੇ, ਜੋ ਐਲ ਓ ਸੀ ਹੈ ਇਸ ਵੇਲੇ, ਉਸੋਂ ਸਰਵੇ ਕੀਤੀ ਇਕਹੱਤਰ ਦੇ ਵਿੱਚ।
ਹੂੰ ਠੀਕ ਹੈ ਜੀ।
ਉਦੋਂ ਇਹਦੇ ਹਾਲਤ ਸੀ ਕਿ ਟੈਂਕ ਸਾਡੇ ਫਸੇ ਹੋਏ ਸੀ
ਹੂੰ
ਬਸੰਤ ਛਾਂਬਰੇ ਦੇ ਵਿੱਚ।
ਤੇ ਉਹ ਉਦੋਂ ਕਹਿੰਦੇ ਵੀ ਸੌ ਤੋਂ ਵੱਧ ਦੇ ਜਿਹੜੀ ਗਿਣਤੀ ਸੀਗੀ ਅ, ਟੈਂਕਾਂ ਦੀ, ਤਾਂ ਜਦੋਂ ਲੈ ਕੇ ਹੁਸੈਨੀਵਾਲਾ ਤੋਂ ਜਾਂ ਕੋਈ ਹੋਰ ਬਾਰਡਰ ਤੋਂ ਜਦੋਂ ਐਂਟਰ ਕੀਤੇ ਨੇ ਤਾਂ
ਨਹੀਂ, ਛਾਮਝਾੜੀ ਚੋਂ ਜਦੋਂ ਆਏ ਸੀ ਉਹਨਾਂ ਦੇ ਸ਼ਿਪ, ਪੂਰੀ ਡਿਵੀਜ਼ਨ ਆਈ ਸੀ ਅਤੇ ਸਾਡੇ ਵੀ ਟੈਂਕ ਆ ਗਏ ਸੀ।
ਹੂੰ ਹੂੰ
ਉਹ ਦਰਿਆ ਵਾ ਛੋਟਾ ਪੁੰਛ, ਸੋਰੀ, ਇਹਦੇ ਕੋਲੇ ਛੰਭਝੌੜੀਆਂ ਦੇ ਵਿੱਚ ਅੱਗੇ, ਉਹਦੇ ਵਿੱਚ ਸਾਡੇ ਟੈਂਕ ਫਸ ਗਏ ਸੀਗੇ, ਉਹਨਾਂ ਦੇ ਵੀ ਫਸੇ ਸੀ, ਸਾਡੇ ਜ਼ਿਆਦਾ ਫਸੇ ਸੀ।
ਹੂੰ
ਜਦ ਅਸੀਂ ਸਰਵੇ ਕਰਦੇ ਸੀ ਵੀ ਆਹ ਇੱਧਰ ਦੀ ਲਾਈਨ ਕਰ ਲੂੰਗਾ ਤਾਂ ਮੇਰੇ ਛੇ ਟੈਂਕ ਬਚ ਜਾਣਗੇ, ਇੱਦਾਂ ਦਾ ਅਸੀਂ ਸਰਵੇ ਕੀਤਾ ਬਚਾ ਬਚਾ ਕੇ ਮੈਕਸੀਮਮ ਬਚਾ ਕੇ ਟਾਂਗੇ ਸਾਡੇ ਟੈਂਕ ਬਚ ਜਾਣ।
ਹੂੰ
ਇੱਦਾਂ ਦੀ ਬਾਰਡਰ ਬਣ ਗਈ ਸੀ ਨਾ ਉੱਥੇ, ਕਿ ਦਰਿਆ ਦੇ ਪਰਲੇ ਪਾਸੇ ਪਾਕਿਸਤਾਨ, ਇੱਧਰ ਇੰਡੀਆ, ਤਾਂ ਹੀ ਐਲ ਓ ਸੀ ਬਣੀ।
ਠੀਕ ਹੈ। ਹੂੰ ਤੇ ਇਹ ਇਹ ਜਿਵੇਂ ਅ, ਕਹਿੰਦੇ ਨੇ ਵੀ ਜਦੋਂ ਵੀ ਨਾ ਲੜਾਈ ਸ਼ੁਰੂ ਹੁੰਦੀ ਆ, ਇੰਟੈਲੀਜੈਂਸ ਪਹਿਲਾਂ ਮਿਲ ਜਾਂਦੀ ਆ ਵੀ ਆਹ ਚੀਜ਼ ਇੱਥੇ ਹੋਣ ਵਾਲੀ ਆ, ਉਸ ਤੋਂ ਪਹਿਲੇ ਤਿਆਰੀਆਂ ਕੀਤੀ ਜਾਂਦੀ, ਪਹਿਲਾਂ ਇੰਟੈਲੀਜੈਂਸ ਹੁੰਦੀ ਹੈ।
ਨੇਚਰਲੀ ਇਨਫੋਰਮੇਸ਼ਨ ਕਾਊਂਟ ਕੈਲਕੂਲੇਟ ਲਗਾਤਾਰ ਹੁੰਦੀ ਹੁੰਦੀ ਹੈ, ਅਟੈਕ ਕਰਨੀ ਤਿਆਰੀ ਹੋ ਰਹੀ ਹੈ, ਕੀ ਹੋ ਰਿਹਾ, ਕਿਵੇਂ ਡਿਵੈਲਪ ਹੋ ਰਿਹਾ, ਕਿੱਧਰੋਂ ਫੌਜ ਆ ਰਹੀ ਹੈ, ਉੱਪਰ ਸੈਟੇਲਾਈਟ ਦੱਸੀ ਤਾਂ ਜਾਂਦਾ ਸਾਨੂੰ।
ਹੂੰ ਹੂੰ
ਸੈਟੇਲਾਈਟ ਨੇ ਸਭ ਕੁਝ ਦੱਸ ਦੇਣਾ ਉੱਪਰ ਕਿ ਅੰਦਰ ਥੱਲੇ ਕੀ ਹੋ ਰਿਹਾ। ਇਨਫ ਅੱਜ ਕੱਲ੍ਹ ਤਾਂ ਬਹੁਤ ਵਧੀਆ ਤਰੀਕਾ ਨਾ, ਪੂਰੀ ਇਨਫੋਰਮੇਸ਼ਨ ਤੁਹਾਨੂੰ ਫਟਾਫਟ ਮਿਲ ਜਾਣੀ ਹੈ ਔਰ ਫਟਾਫਟ ਤੁਸੀਂ ਤਿਆਰ ਹੋ ਜਾਣਾ, ਉਸੇ ਉਸੇ ਸੌਰੀ ਤਿਆਰ ਹੋ ਜਾਣਾ।
ਹੂੰ ਹੁਣ ਹਾਲਾਤ ਜਿੱਦਾਂ ਦੇ ਬਣੇ, ਲੱਗਦਾ ਹੈ ਕਿ ਜੰਗ ਜਿਹੜੀ ਹੈ ਹੋ ਸਕਦੀ ਹੈ ਵੀ ਕਿਸੇ ਤਰੀਕੇ ਦੇ ਨਾਲ?
ਦਸ ਪਰਸੈਂਟ ਆਸ ਹੋ ਸਕਦੀ ਹੈ, ਦਸ ਪਰਸੈਂਟ, ਉਹ ਤੋਂ ਜ਼ਿਆਦਾ ਨਹੀਂ, ਨੱਬੇ ਪਰਸੈਂਟ ਨਹੀਂ ਲੱਗਦਾ ਮੈਨੂੰ।
ਨੱਬੇ ਪਰਸੈਂਟ ਕਾਹਤੋਂ ਲੱਗਦਾ ਵੀ ਮਾਹੌਲ ਤਾਂ ਕਹਿੰਦੇ ਵੀ ਬਹੁਤ ਜ਼ਿਆਦਾ ਬਣਿਆ ਹੋਇਆ ਇੱਦਾਂ ਦਾ ਵੀ?
ਲੜਨ ਵਾਲਾ ਵੀ ਤਾਂ ਚਾਹੀਦਾ ਨਾ।
ਹੂੰ
ਮੈਂ ਮਾਰ ਦੂੰਗਾ, ਕੁੱਟ ਦੂੰਗਾ, ਦਮ ਹੈ ਨਹੀਂ।
ਹੂੰ
ਦਮ ਕਿੱਥੋਂ ਲਿਆਊਂ? ਦਮ ਹੁੰਦਾ ਅਮਨੀਸ਼ਨ ਦਾ। ਪੰਜ ਦਿਨ ਦਾ ਅਮਨੀਸ਼ਨ ਹੋਵੇ, ਚਾਰ ਦਿਨ ਦਾ ਪੈਟਰੋਲ ਹੋਵੇ, ਤੁਸੀਂ ਕਿੱਦਾਂ ਲੜ ਪਾਓਗੇ? ਵੀਹ ਦਿਨ ਦੀ ਲੜਾਈ ਲੜ ਲਓਗੇ?
ਕਿ ਪਾਕਿਸਤਾਨ ਦੇ ਕੋਲ ਇੰਨਾ ਕੁ ਪੈਟਰੋਲ ਹੈ?
ਆਮ ਇਹੀ ਕਿਹਾ ਜਾਂਦਾ ਵੀ ਇੰਨਾ ਕੀ ਹੈ ਇਹਨਾਂ ਕੋਲੇ।
ਹੂੰ
ਸਾਡੇ ਕੋਲ ਪੰਜ ਦਸ ਦਿਨ ਤੋਂ ਪੰਜ ਦਸ ਗੁਣਾ ਜ਼ਿਆਦਾ ਹੋਏਗਾ, ਫੌਜ ਸਾਡੀ ਉਹਨਾਂ ਕੋਲ ਚਾਰ ਢਾਈ ਗੁਣਾ ਜ਼ਿਆਦਾ ਹੋਏਗੀ।
ਹੂੰ
ਅਤੇ ਤੁਸੀਂ ਇੱਕ ਮੋਟੇ ਬੰਦੇ ਨਾਲ, ਤਗੜੇ ਬੰਦੇ ਨਾਲ ਲੜ ਸਕਦੇ ਹੋ ਇਕੱਲੇ? ਇਹ ਸੋਚ ਕੇ, ਇਹੀ ਸਿੰਪਲ ਸੋਚਣ ਦੀ ਗੱਲ ਹੈ, ਸੋਚ ਕੇ ਲੜਨਾ ਚਾਹੀਦਾ ਨਾ।
ਹੂੰ
ਜੇ ਮੁੱਕੀਆਂ ਖਾਣੀਆਂ ਨੇ ਫਿਰ ਤਾਂ ਤੁਹਾਡੀ ਮਰਜ਼ੀ ਆ। ਹਾਂ, ਬਾਕੀ ਉਹਨੂੰ ਪਤਾ ਹੀ, ਦੇਖੋ ਬੰਗਲਾਦੇਸ਼ ਅਸੀਂ ਸਿਰਫ ਦੋ ਤਰੀਕ ਨੂੰ ਸ਼ੁਰੂ ਕੀਤਾ, ਚੌਦਾਂ ਤਰੀਕ ਨੂੰ ਲੈ ਲਿਆ। ਬਾਕੀ ਪੰਦਰਾਂ ਸੋਲਾਂ ਤਾਂ ਉਹ ਸਰੈਂਡਰ ਸਰੈਂਡਰ ਕਰਦੇ ਰਹੇ ਨਾ।
ਹੂੰ ਜੀ
ਅਤੇ ਬਾਰਾਂ ਦਿਨਾਂ ਦੇ ਵਿੱਚ ਅਸੀਂ ਐਡਾ ਵੱਡਾ, ਐਡੇ ਹੀ ਦੇਸ਼ ਆ ਉਹ ਵੀ, ਵੈਸਟ ਪਾਕਿਸਤਾਨ ਅਤੇ ਈਸਟ ਪਾਕਿਸਤਾਨ ਇੱਕੋ ਜਿਹੇ ਹੀ ਆ।
ਹੂੰ ਹਾਂਜੀ।
ਜਦ ਅਸੀਂ ਇੰਨਾ ਲੈ ਸਕਦੇ ਹਾਂ ਤਾਂ ਇਹ ਵੀ ਲੈ ਸਕਦੇ ਹਾਂ। ਉੱਥੇ ਵੀ ਜੋ ਉੱਥੋਂ ਦੇ ਲੋਕ ਸੀਗੇ ਫੌਜ ਦੇ ਵਿਰੁੱਧ ਸੀਗੇ, ਔਰ ਮੁਕਤੀ ਬਾਹਿਨੀ ਨੇ ਸਾਡੀ ਬੜੀ ਮਦਦ ਕੀਤੀ ਹੈ।
ਅੱਛਾ, ਜਦੋਂ ਤੁਸੀਂ ਜਦੋਂ ਬੰਗਲਾਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਗਏ ਹੋ?
ਸਾਰਾ ਹਾਂ, ਉੱਥੋਂ ਦੇ ਲੋਕ ਵਿਰੁੱਧ ਸੀਗੇ ਮੁਕਤੀ ਬਾਹਿਨੀ, ਉਹ ਵੀ ਸਾਡੀ ਮਦਦ ਕਰਦੇ ਸੀਗੇ।
ਹੂੰ
ਹੁਣ ਇੱਥੇ ਵੀ ਤਾਂ ਇਹਨਾਂ ਦੇ ਬੰਦੇ ਜਿਹੜੇ ਹੈਗੇ ਇਹਨਾਂ ਦੇ ਵਿਰੁੱਧ ਆ ਬਹੁਤ ਫੌਜ ਦੇ। ਉਹ ਤਾਂ ਤੁਸੀਂ ਦੇਖ ਹੀ ਲਿਆ, ਇਹਨਾਂ ਨੇ ਉਹਦੇ ਕੋਰ ਕਮਾਂਡਰ ਦੇ ਘਰ ਨੂੰ ਸਾੜਤਾ, ਆਰਮੀ ਹੈੱਡਕੁਆਟਰ 'ਤੇ ਅਟੈਕ ਮਾਰਤਾ, ਔਰ ਹੋਰ ਜਿੰਨੀਆਂ ਵੀ ਡਿਫੈਂਸ ਐਸਟੈਬਲਿਸ਼ਮੈਂਟਾਂ ਨੂੰ ਨੁਕਸਾਨ ਪਹੁੰਚਾਇਆ।
ਹੂੰ
ਅੱਜ ਦੀ ਕੀ ਖਬਰ ਆ ਭਲਾ ਪਤਾ? ਅੱਜ ਬਲਾਸਟ ਨਹੀਂ ਹੋਇਆ?
ਅੱਜ ਕੀ ਹੈ ਜੀ?
ਅੱਜ ਨਾਲ ਬਾਰਾਂ ਬੰਦੇ ਮਾਰ ਗਏ ਟੈਂਕ ਦਾ ਫੌਜੀ,
ਹੂੰ ਹੂੰ ਜੀ ਜੀ।
ਬੱਸ ਉਡਾਤੀ। ਪਰਸੋਂ ਵੀ ਇੱਦਾਂ ਹੋਇਆ।
ਹੂੰ
ਉਹ ਜਿਹੜਾ ਇਹਨੇ ਬਾਰਡਰ ਦੇ ਉੱਤੇ ਘਰ ਇਹਨਾਂ ਠੀਕ ਨਹੀਂ ਹੈ, ਜੋ ਖਾਸ ਕਰਕੇ ਬਲੋਚ ਰੈਜੀਮੈਂਟ ਆ ਜਾਂ ਬਲੋਚ ਏਰੀਆ ਨੇ ਅਤੇ ਦੂਜੇ ਇਲਾਕਾ ਜਿੰਨਾ ਵੀ ਹੈ, ਉਹ ਸਾਰਾ ਹੀ ਉਹਨਾਂ ਦਾ ਬਾਗੀ ਹੈ ਇੱਕ ਕਿਸਮ ਦਾ।
ਹੂੰ
ਉਹਨਾਂ ਨੂੰ ਕਿਵੇਂ ਸੈਟਲ ਕਰਾਂਗੇ? ਹੁਣ ਤਾਂ ਉਹਨਾਂ ਦਾ ਦੋਸ਼ੀ ਅਫਗਾਨੀ ਵੀ ਨਹੀਂ ਉਹਨਾਂ ਦੇ ਆੜੀ, ਕਿਉਂ ਇਹਨਾਂ ਨੇ ਜੋ ਹੈ ਸਾਰੇ ਅਫਗਾਨੀ ਕੱਢਤੇ ਇੱਥੋਂ।
ਹੂੰ
ਅਤੇ ਇਹ ਜੇ ਚਾਰੇ ਪਾਸੇ ਜੋ ਦੁਸ਼ਮਣੀ ਲੈ ਰੱਖੀ ਹੈ। ਪਹਿਲਾਂ ਸੋਚਿਆ ਸੀ ਵੀ ਚੀਨ ਹੈ ਸ਼ਾਇਦ ਮਦਦ ਕਰੇ ਇਹਨਾਂ ਦੀ, ਚੀਨ ਫੌਜਾਂ ਲੈ ਵੀ ਆਇਆ ਸੀ, ਘੁਮਾਈਆਂ ਵੀ ਸੀ।
ਹੂੰ
ਲੇਕਿਨ ਹੁਣ ਜਦ ਸਾਡੇ ਸਿਕਿਉਰਿਟੀ ਐਡਵਾਈਜ਼ਰ ਜੋ ਹੈ ਡੋਵਾਲ ਸਾਹਿਬ, ਉਹਨਾਂ ਨੇ ਗੱਲ ਕੀਤੀ ਆ, ਉਹ ਕਹਿੰਦੇ don't worry, ਅਸੀਂ ਤੁਹਾਡੇ ਨਾਲ ਆ, ਫਿਰ ਕਹਿੰਦੇ ਤੁਹਾਡੀ ਸ਼ਾਂਤੀ ਕਰਵਾਵਾਂਗੇ।
ਅੱਛਾ ਜੀ।
ਸ਼ਾਂਤੀ ਦਿੱਤੀ ਹੁਣ ਹੋਰ ਕੀ।
ਹੂੰ
ਮੈਂ ਐਗਜ਼ੈਕਟ ਮੈਸੇਜ ਮੈਂ ਪੜ੍ਹਿਆ ਅਤੇ ਉਹ ਜੋ ਪੋਜ਼ੀਟਿਵ ਮੈਸੇਜ ਆ, ਉਹਨੇ ਵੀ ਕਿਹਾ, ਟਰੰਪ ਨੇ ਵੀ ਕਿਹਾ, ਰਸ਼ੀਆ ਨੇ ਵੀ ਕਿਹਾ, ਸਾਰੇ। ਔਰ ਇਹਨੇ ਦੇਖ ਲੈਣਾ ਚਾਹੀਦਾ ਕਿੱਥੇ ਅਸੀਂ ਜਿਹੜਾ ਚੌਥੇ ਨੰਬਰ 'ਤੇ ਦੁਨੀਆ ਦੇ ਇਕੋਨਮੀ, ਕਿੱਥੇ ਉਹ ਚੌ ਇੱਕ ਸੌ ਚਾਰ ਇੱਕ ਸੌ ਪੰਜ ਨੰਬਰ ਦੇ ਉੱਤੇ ਆ, ਜਿਹੜੇ ਭੁੱਖੇ ਮਰਨ ਵਾਲੇ ਆ ਸਾਰੇ, ਗਰੀਬੀ ਜਿਹੜੀ ਸਭ ਤੋਂ ਬੁਰੀ ਆ। ਅਤੇ ਉਹ ਫਿਰ ਦੋ ਦੇਸ਼ਾਂ ਦਾ ਮਿਲਾਉਣਾ ਬਹੁਤ ਔਖਾ ਹੈ। ਤੋ ਲੜਨਾ ਜੋ ਹੈ ਇੱਕ ਸੌਖਾ ਕੰਮ ਨਹੀਂ ਹੈ, ਆਪਣੀ ਤਬਾਹੀ ਆਪ ਕਰਨੀ ਸੌਖਾ ਕੰਮ ਨਹੀਂ ਹੈ।
ਜਿਵੇਂ ਕਹਿੰਦੇ ਵੀ ਪਹਿਲਾਂ ਪਾਕਿਸਤਾਨ ਬਣਨ ਤੋਂ ਪਹਿਲਾਂ ਵੈਸਟ ਪਾਕਿਸਤਾਨ ਤੇ ਈਸਟ ਪਾਕਿਸਤਾਨ, ਯਾਨੀ ਕਿ ਪਹਿਲਾਂ ਤੁਸੀਂ ਵੈਸਟ ਪਾਕਿਸਤਾਨ ਫਰੰਟ ਤੇ ਲੜੇ, ਫਿਰ ਉਸ ਤੋਂ ਬਾਅਦ ਈਸਟ ਪਾਕਿਸਤਾਨ ਗਏ, ਫਿਰ ਵੈਸਟ ਪਾਕਿਸਤਾਨ ਦੇ ਮੂਹਰੇ ਆ ਕੇ ਲੜੇ ਤੁਸੀਂ।
ਹਾਂ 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 ਅਤੇ ਪਹਿਲਾਂ ਨਹੀਂ, ਉਹ ਈ ਵੈਸਟ ਪਾਕਿਸਤਾਨ ਤਾਂ ਮੈਂ ਪੈਂਹਠ 'ਚ ਲੜਿਆ ਸੀ, ਈਸਟ ਪਾਕਿਸਤਾਨ ਦੇ ਵਿੱਚ ਇਕਹੱਤਰ ਦੇ ਵਿੱਚ ਪਹਿਲਾਂ ਲੜਿਆ ਸੀ ਚੌਦਾਂ ਤਰੀਕ ਤੱਕ।
ਹੂੰ ਜਦੋਂ ਤਰਾਨਵੇਂ ਹਜ਼ਾਰ ਫੌਜੀ ਉਹਨਾਂ ਦੇ ਜਿਹੜੇ ਆ ਸਰੈਂਡਰ ਕਰ ਗਏ ਸੀ।
ਹਾਂ ਹਾਂ ਪੰਦਰਾਂ ਸੋਲਾਂ ਨੂੰ ਮੈਂ ਇੱਧਰ ਜੋ ਹੈ ਬਸੰਤਰ ਰਿਵਰ 'ਚ ਲੜਿਆ ਸੀ, ਅਪ ਟੂ ਸਿਆਲਕੋਟ ਗਿਆ ਸੀ।
ਹੂੰ
ਅਤੇ ਇਹ ਜਿਹੜਾ ਹੈਗਾ ਉਹ ਉਦੋਂ ਦਾ ਐਕਸਪੀਰੀਅੰਸ ਸੀ, ਬੜਾ ਇੰਟਰਸਟਿੰਗ ਵੀ ਸੀਗਾ, ਲੇਕਿਨ ਭੂਤ ਖੁਦ ਬਣੇ ਹੋਏ ਸੀਗੇ, ਚੱਲੀ ਜਾਓ ਚਲੋ, ਭੂਤ ਬਣਨਾ ਪੈਂਦਾ।
ਹੂੰ
ਤੋ ਜਿੱਥੇ ਮੌਤ ਹੈ ਸਾਹਮਣੇ ਅਤੇ ਉਹ ਮੌਤ ਨੂੰ ਮੌਤ ਬਣ ਕੇ ਟੱਕਰਨਾ ਪੈਂਦਾ ਫਿਰ।
ਬਿਲਕੁਲ
ਤੋ ਲੜਾਈ ਲੜਨੀ ਕੋਈ ਸੌਖੀ ਨਹੀਂ ਹੈ, ਕਿਉਂ ਜਦ ਚੌਵੀ ਘੰਟੇ ਤੁਹਾਡੇ ਸਾਹਮਣੇ ਮੌਤ ਪਾਉਂਦੇ, ਪਤਾ ਨਹੀਂ ਕਿੱਧਰੋਂ ਗੋਲੀ ਆ ਜਾਣੀ ਹੈ, ਉਹ ਗੋਲੀਆਂ ਹੀ ਆਉਣੀਆਂ ਤੁਹਾਡੇ 'ਤੇ, ਅਤੇ ਕਿਹੜੀ ਕਿਹੜੀ ਤੁਹਾਡੇ ਲਈ ਬਣਾਈ ਹੋਈ ਹੈ, ਉਹ ਤਾਂ ਜਿਹੜੀ ਰੱਬ ਨੇ ਬਣਾਈ ਹੈ ਉਹੀ ਉਹ ਲੱਗਣੀ ਹੈ।
ਬਿਲਕੁਲ।
ਲੇਕਿਨ ਜੇ ਬੰਦੇ ਨੂੰ ਭਰੋਸਾ ਹੈ ਕਿ ਮੈਂ ਆਹ ਕੰਮ ਕਰਨਾ, ਉਸੇ 'ਤੇ ਡਟਿਆ ਰਹੇ, ਤਾਂ ਉਹ ਜਿੱਤ ਹੁੰਦੀ ਹੈ ਉਹਦੀ। ਔਰ ਅਸੀਂ ਦੇਖੀਏ ਇਕਹੱਤਰ ਵੀ ਦਿਖਾ ਦਿੱਤਾ ਲੋਕਾਂ ਨੂੰ ਕਿ ਕੀ ਹੈ ਸਾਰਾ ਜੋ ਬੰਗਲਾਦੇਸ਼ ਲੈ ਲਿਆ, ਇੱਧਰ ਵੀ ਬਹੁਤ ਲੈ ਲਿਆ ਸੀ, ਪਰ ਇੰਦਰਾ ਗਾਂਧੀ ਛੱਡ ਗਈ, ਕੀ ਕਰੀਏ ਹੁਣ।
ਹੂੰ
ਔਰ ਤਰਾਨਵੇਂ ਹਜ਼ਾਰ ਬੰਦਾ ਛੱਡਤਾ ਉਹਨਾਂ ਦਾ ਚੰਗਾ ਭਲਾ।
ਹੂੰ
ਤੁਹਾਡੇ ਹੁਣ ਜੇ ਹੁਣ ਇੱਥੇ ਕਿਤੇ ਲੜਾਈ ਪੈ ਗਈ, ਓਡਾ ਹੀ ਤਾਂ ਹੈਗਾ ਬੰਗਲਾਦੇਸ਼ ਦਾ ਤਾਂ ਹੈਗਾ, ਅਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਨਾ ਇੱਥੇ
ਹੂੰ
ਅਠਾਰਾਂ ਸੌ ਤੋਂ ਅਠਾਰਾਂ ਸੌ ਪੰਜਾਹ ਤੱਕ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ।
ਜੀ।
ਉਸ ਤੋਂ ਬਾਅਦ ਅੰਗਰੇਜ਼ਾਂ ਦਾ ਹੋ ਗਿਆ। ਇਹ ਕਹਿੰਦਾ ਟੂ ਨੇਸ਼ਨ ਥਿਊਰੀ, ਤੇਰੀ ਥਿਊਰੀ ਕਿੱਥੋਂ ਆ ਗਈ ਵਿੱਚੋਂ ਬਈ? ਰਾਜ ਤਾਂ ਹੈਗਾ ਉਹ ਮਹਾਰਾਜਾ ਰਣਜੀਤ ਸਿੰਘ ਵਾਲਾ, ਇਹ ਉਹਨਾਂ ਨੂੰ ਦੇਣਾ ਚਾਹੀਦਾ ਸੀਗਾ।
ਹੂੰ
ਅਤੇ ਤੁਸੀਂ ਐਵੇਂ ਧੱਕੇ ਦੇ ਨਾਲ ਆਪਣੀ ਪੋਲੀਟਿਕਸ ਜਿਹੜੀ ਹੈਗੀ ਖੇਡ ਕੇ ਨਹਿਰੂ ਜੀ ਤੋਂ ਲੈ ਗਏ ਆਪਣਾ ਕੰਟਰੀ, ਜੋ ਗਲਤ ਗੱਲ ਹੋਈ ਹੈ, ਬਹੁਤ ਵੱਡੀ ਗਲਤ ਗੱਲ ਹੋਈ ਹੈ, ਇਹਨਾਂ ਨੂੰ ਦੇਣਾ ਹੀ ਨਹੀਂ ਚਾਹੀਦਾ ਸੀ। ਅਤੇ ਟੂ ਨੇਸ਼ਨ ਥਿਊਰੀ ਕਿੱਥੋਂ ਹੋ ਗਈ? ਅਸੀਂ ਜੀ ਚਾਲੀ ਪਰਸੈਂਟ ਹੈ ਉੱਧਰ ਪਾਕਿਸਤਾਨੀ, ਅਸੀਂ ਮੁਸਲਮਾਨ ਆ, ਉਹ ਹਿੰਦੂ ਹੈ, ਇਹੀ ਕਹਿ ਰਹੇ ਸੀ ਨਾ ਉਹ ਵੀ ਮੁਸਲਮਾਨ ਤਾਂ ਉੱਧਰ ਚਾਲੀ ਪਰਸੈਂਟ ਹੈ, ਇੱਧਰ ਸੱਠ ਪਰਸੈਂਟ ਹੈ ਸਾਡੇ ਕੋਲ।
ਹੂੰ ਹੂੰ ਹੂੰ
ਮੁਸਲਮਾਨਾਂ ਦੀ ਗੱਲ ਹੁਣ ਦੇਖ ਲਓ। ਅੱਛਾ ਗੱਲ ਸੁਣੋ, ਅੱਜ ਇੱਕ ਲੇਡੀ ਨੇ ਸਭ ਤੋਂ ਪਹਿਲਾਂ ਹਿੰਦੀ ਦੇ ਵਿੱਚ ਲੜਾਈ ਦਾ ਬਰੀਫਿੰਗ ਦਿੱਤੀ ਸੀ, ਉਹਦਾ ਕੀ ਨਾਂ ਸੀ?
ਹੂੰ ਆਰਮੀ ਵਾਲੇ।
ਇੱਕ ਕਰਨਲ ਲੇਡੀ, ਫੌਜੀ ਫੌਜੀ ਸੀ ਕਰਨਲ, ਮੁਸਲਮਾਨ ਲੇਡੀ ਸੀ,
ਹੂੰ ਹੂੰ
ਬੜੇ ਜੋਸ਼ ਦੇ ਨਾਲ ਉਹਨੇ ਅਟੈਕ ਦੀਆਂ ਡਿਟੇਲ ਦਿੱਤੀਆਂ ਸੀ। ਜੇ ਸਾਡੀ ਡਿਟੇਲ ਕਮਾਂਡ ਹੈ ਫੌਜੀ ਦੇ, ਇੱਕ ਮੁਸਲਮਾਨ ਫੌਜੀ ਅਫਸਰ ਦੇ ਹੱਥ 'ਚ ਹੈ, ਤਾਂ ਉਹ ਕਿਵੇਂ ਕਹਿ ਸਕਦਾ ਕਿ ਅਸੀਂ ਮੁਸਲਮਾਨ ਇੱਧਰ ਜੋ ਹੈ ਹਿੰਦੂਆਂ ਨੂੰ ਉੱਧਰ ਖਤਮ ਕਰ ਲਾਂਗੇ? ਇਹ ਤਾਂ ਸਾਰਾ ਇਕੱਠਾ, ਸਾਡਾ ਤਾਂ ਹਿੰਦੁਸਤਾਨ ਇਕੱਠਾ ਸੀਗਾ, ਥੱਲੇ ਤੋਂ ਲੈ ਕੇ ਉੱਪਰ ਤੱਕ ਹਰ ਇਕੱਠੇ ਸੀ। ਕਸ਼ਮੀਰ ਵਾਲੇ ਕੀ ਕਹਿੰਦੇ ਸੀਗੇ? ਅਸੀਂ ਤਾਂ ਨਾਲ ਹੈ ਜੀ, ਅਸੀਂ ਤਾਂ ਬਦਲ ਬਦਲਾ ਲਵਾਂਗੇ। ਉਹ ਉਹ ਬੰਦਾ ਕਿਹੜਾ ਸੀਗਾ ਜਿਹੜਾ ਲੜ ਗਿਆ ਸੀਗਾ ਬਈ ਤੁਸੀਂ ਇਹਨਾਂ ਨੂੰ ਕਿਉਂ ਮਾਰਦੇ ਹੋ, ਤੁਹਾਨੂੰ ਗੋਲੀ ਮਾਰਤੀ ਸੀ, ਜਿਹੜਾ ਦੂਜਾ ਖੱਚਰ ਵਾਲਾ ਸੀ ਵਿਚਾਰਾ।
ਹੂੰ
ਔਰ ਉਸ ਤੋਂ ਬਾਅਦ ਕਿੰਨੀ ਇੱਜ਼ਤ ਕੀਤੀ ਹੈ ਮੁਸਲਮਾਨਾਂ ਨੇ ਉੱਥੋਂ, ਕਸ਼ਮੀਰੀਆਂ ਨੇ ਆਪਣੇ ਜਿਹੜੇ ਟੂਰਿਸਟ ਫਸੇ, ਔਰ ਖਾਸ ਕਰਕੇ ਸਾਰੇ ਕਹਿੰਦੇ ਸੀਗੇ ਬਹੁਤ ਪ੍ਰੇਜ਼ ਕੀਤਾ, ਫਰੀ ਬਿਨਾਂ ਖਰਚ ਦੇ ਉੱਥੇ ਛੱਡ ਕੇ ਗਏ ਹਵਾਈ ਅੱਡਿਆਂ ਤੱਕ।
ਬਚਾਉਣ ਦੀ ਕੋਸ਼ਿਸ਼ ਕੀਤੀ ਪੂਰੀ।
ਕਿਉਂ? ਕਿਉਂ ਉਹਨਾਂ ਧਰਮ ਨਹੀਂ, ਇਨਸਾਨੀਅਤ ਸੀ। ਇੰਡੀਆ ਇਨਸਾਨੀਅਤ ਦੀ ਬੁਨਿਆਦ 'ਤੇ ਵਸ ਰਿਹਾ।
ਪਾਕਿਸਤਾਨ ਫੰਡਾਮੈਂਟਲਿਸਟ ਬੁਨਿਆਦ 'ਤੇ ਬਣਿਆ। ਜਿਹੜੇ ਪਹਿਲਾਂ ਸਾਰੇ ਹਮਲਾਵਰ ਆਉਂਦੇ ਹੁੰਦੇ ਸੀ, ਉਹ ਸਭ ਫੰਡਲਾ ਫੰਡਾਮੈਂਟਲ ਔਰਗਨਾਈਜ਼ ਔਰੰਗਜ਼ੇਬ ਟਾਈਪ, ਜੋ ਖਾਸ ਕਰਕੇ ਸਾਡੇ 'ਤੇ ਜਿਵੇਂ ਇੰਨੀ ਅਬਦਾਲੀ ਨੇ ਹਮਲੇ ਕੀਤੇ, ਸਿਰਫ ਇਸੇ ਕਰਕੇ ਲੁੱਟਮਾਰ ਕਰ ਲਈਏ ਔਰ ਅਸੀਂ ਆਪਣੇ ਆਪ ਨੂੰ ਤਕੜਾ ਕਰ ਲਈਏ। ਇਹ ਤਾਂ ਜ਼ਿਆਦਾ ਦੇਰ ਨਹੀਂ ਚੱਲਣ ਵਾਲਾ, ਮੁਸ਼ਕਲ ਹੈ ਇਹਨਾਂ ਦਾ ਆਪਣੇ ਆਪ ਨੂੰ ਸੰਭਾਲਣ। ਦੋਸਤੀ ਇੱਕੋ ਹੀ ਤਰੀਕਾ, ਮਿਲ ਮਿਲਾ ਕੇ ਚੱਲਣ। ਸੱਭਿਆਚਾਰ ਸਾਡਾ ਵੱਖ ਨਹੀਂ ਹੈ। ਮੈਂ ਤੁਹਾਨੂੰ ਤੁਸੀਂ ਸੱਚੀ ਦੱਸ ਦਿਆਂ, ਹੁਣ ਗਰੇਵਾਲ ਸੀ ਇੱਥੇ ਪਾਕਿਸਤਾਨ ਦੇ ਵਿੱਚ ਲਾਇਲਪੁਰ ਜ਼ਿਲ੍ਹਾ ਹੈ, ਹੁਣ ਤਾਂ ਉਹਨਾਂ ਨੇ ਕੁਛ ਨਾਂ ਹੋਰ ਰੱਖਿਆ ਹੋਇਆ। ਉੱਥੇ ਮੈਂਬਰ ਪਾਰਲੀਮੈਂਟ ਖੜ੍ਹਾ ਕਰਨਾ ਸੀ। ਮੈਂ ਉਹ ਲੇਡੀ ਨੂੰ ਕਿਹਾ, ਗਰੇਵਾਲ ਲੇਡੀ ਹੈ, ਮੈਂ ਖੜ੍ਹੀ ਹੋ ਜਾ, ਜਿੱਤ ਗਈ।
ਹੂੰ
ਉਹ ਸਾਰੇ ਇੱਥੇ ਆਉਂਦੇ ਆ, ਕਿਉਂ ਗਰੇਵਾਲ ਟੱਪੇ ਦਾ ਮੈਂ ਪ੍ਰਧਾਨ ਆ।
ਹੂੰ ਹੂੰ
ਸਾਰੇ ਦੁਨੀਆ ਤੋਂ ਆਉਂਦੇ ਆ ਮੈਂਬਰ। ਉੱਥੇ ਵੀ ਦਿੱ ਉੱਥੇ ਵੀ ਇੱਕ ਐਮ ਐਲ ਏ ਹੈ, ਇੱਕ ਐਮ ਪੀ ਹੈ, ਉਹ ਵੀ ਆਉਂਦੇ ਆ, ਇੱਥੇ ਇਕੱਠੇ ਹੁੰਦੇ ਆ। ਸਾਡਾ ਸੱਭਿਆਚਾਰ ਸਾਰੇ ਭੈਣ ਭਾ ਉਹ ਸਾਨੂੰ ਮੈਂ ਇਹ ਮੇਰੇ ਮੈਂ ਭਾਈ ਮੈਂ ਭਾਈਆਂ ਨੂੰ ਆ ਮਿਲੀ, ਸਾਰੇ ਸਿੱਧਾ ਕਹਿੰਦੀ ਆ ਉਹ, ਮੇਰੇ ਤਾਂ ਭਾਈ ਅਸਲੀ ਤਾਂ ਆਹ ਨੇ ਇੱਥੇ ਕਹਿੰਦੀ। ਉਹ ਵੀ ਹੁਣ ਸੱਭਿਆਚਾਰ ਸਾਡਾ ਇੱਕ ਹੋਇਆ, ਉੱਥੇ ਮੁਸਲਮਾਨ ਹਿੰਦੂ ਕਿੱਥੇ ਰਹਿ ਗਿਆ, ਸਮਝ ਗਏ ਨਾ?
ਹੂੰ ਬਿਲਕੁਲ।
ਅਤੇ ਇਹ ਜਿਹੜੀਆਂ ਗੱਲਾਂ ਨੇ, ਇਹ ਸੱਭਿਆਚਾਰ ਨੂੰ ਵਿਗਾੜਨ ਦੀ ਗੱਲ ਗਲਤ ਗੱਲ ਹੈ। ਇੱਕ ਜੈਸੇ ਹੁਣ ਬਾਜਵੇ ਲੈ ਲਓ, ਪਹਿਲਾਂ ਬਾਜਵਾ ਜੋ ਸੀ, ਜਨਰਲ ਬਾਜਵਾ ਸੀ, ਉਹ ਬਾਜਵਿਆਂ ਨੂੰ ਬੜਾ ਪਿਆਰ ਕਰਦਾ ਸੀ।
ਹੂੰ
ਉਹ ਜਨਰਲ ਬਾਜਵੇ ਕਰਕੇ ਹੀ, ਜਨਰਲ ਬਾਜਵਾ ਹੀ ਸੀ ਨਾ ਜਿਹਦੇ ਕਰਕੇ ਨਨਕਾਣਾ ਸਾਹਿਬ ਦਾ ਜੋ ਸੌਰੀ ਜੋ ਕਰਤਾਰਪੁਰ ਦਾ ਕੋਰੀਡੋਰ ਹੈ, ਉਹ ਖੁੱਲ੍ਹਿਆ ਸੀ। ਉਹਨੇ ਸਿੱਧੂ ਨੂੰ ਕਿਹਾ ਸੀ ਕਿ ਜੱਫੀ ਪਾ ਕੇ, ਠੀਕ ਆ ਨਾ?
ਹੂੰ ਹਾਂਜੀ,
ਚਲੋ, ਓਕੇ ਜੀ, thank you.
ਠੀਕ, ਧੰਨਵਾਦ ਜੀ ਬਾਬਾ। ਸੋ ਅਸੀਂ ਗੱਲਬਾਤ ਕੀਤੀ ਤੇ ਕਿਸ ਤਰੀਕੇ ਨਾਲ ਤੁਸੀਂ ਆਪਣੇ ਆਪ ਨੂੰ ਜਿਹੜਾ ਸੁਰੱਖਿਅਤ ਰੱਖ ਸਕਦੇ ਹੋ ਆਪਣੇ ਘਰਾਂ ਦੇ ਵਿੱਚ ਜਦੋਂ ਜੰਗ ਲੱਗਦੀ ਹੈ।
ਆ ਜਾਓ ਜੀ, ਆ।
ਤਾਂ ਇਸੇ ਤਰੀਕੇ ਨਾਲ ਅਗਰ ਤੁਹਾਨੂੰ ਕਦੇ ਵੀ ਜੰਗ ਦੇ ਹਾਲਾਤ ਪੈਦਾ ਹੁੰਦੇ ਨੇ ਤਾਂ ਜਿਸ ਤਰੀਕੇ ਨਾਲ ਕਰਨਲ ਡੀ ਐਸ ਗਰੇਵਾਲ ਨੇ ਦੱਸਿਆ ਤਾਂ ਜ਼ਰੂਰ ਕਰਿਓ, ਤਾਂ ਕਿ ਇਸ ਜੰਗ ਭਰੇ ਮਾਹੌਲ ਦੇ ਵਿੱਚ, ਜੰਗ ਦੇ ਵਿੱਚ ਬਚਿਆ ਜਾ ਸਕੇ। ਸੋ ਵਧੇਰੀ ਅਪਡੇਟਸ ਜੁੜੋ Mitti ਚੈਨਲ ਦੇ ਨਾਲ।